ਪੰਜਾਬ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਇਆਂ ਇਹ ਲੋਕ ਆਪਣੇ ਆਪ ਆ ਰਹੇ ਨੇ, ਆਪਣੀਆਂ ਗੱਡੀਆਂ, ਆਪਣਾ ਤੇਲ, ਕਿਸੇ ਤਰ੍ਹਾਂ ਨੂੰ ਕਿਸੇ ਨੂੰ ਸਪੈਸ਼ਲ ਬੁਲਾਵਾ ਨਹੀਂ ਹੈਗਾ।
ਹਾਂਜੀ, Mandeep Singh ਦੀ ਹਮਾਇਤ ਤੇ ਅਕਾਲੀ ਦਲ ਵਾਪਸ ਇੱਕ ਧਰਮ ਦੀ ਪਾਰਟੀ ਨਹੀਂ, ਸਾਰੇ ਧਰਮਾਂ ਦੀ ਪਾਰਟੀ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ। ਇੱਕ ਇਹੀ Amritpal Singh ਇੱਕ ਐਸਾ ਯੋਧਾ ਜੋ ਪੂਰੇ ਪੰਜਾਬ ਨੂੰ ਇੱਕ ਜਗਾ ਸਕਦਾ, ਇੱਕ ਚਮਕਦਾ ਸਿਤਾਰਾ ਪੰਜਾਬ ਦੇ ਵਿੱਚ।
ਦੇਖੋ, ਸਭ ਤੋਂ ਪਹਿਲੀ ਗੱਲ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਬਾਬਾ ਬੁੱਢਾ ਜੀ ਦੇ ਸਥਾਨ ਦੇ ਉੱਤੇ ਆ ਸਾਰਾ ਪੰਥ ਇਕੱਠਾ ਹੋਇਆ ਪਿਆ ਤੇ ਪੰਥਕ ਉਮੀਦਵਾਰ, ਸਾਰਾ ਪੰਥ ਇੱਕ ਜਗ੍ਹਾ ਤੇ ਇਕੱਠਾ ਹੋਇਆ ਹੈ। ਐਦੋਂ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਇਲੈਕਸ਼ਨਾਂ ਹੋਰ ਸਾਰੀ ਚੀਜ਼ਾਂ ਛੋਟੀਆਂ ਨੇ।
ਸਾਨੂੰ ਸਾਰਿਆਂ ਨੂੰ ਬੜੀ ਉਮੀਦ ਆ ਕਿ ਇਸ ਇਲੈਕਸ਼ਨ ਵਿੱਚ ਜਿਵੇਂ ਪਹਿਲਾਂ ਵੀ ਤਰਨਤਾਰਨ ਦਾ, ਖਡੂਰ ਸਾਹਿਬ ਦਾ ਜੋ ਰਿਕਾਰਡ ਰਿਹਾ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੋਂ ਲੈ ਕੇ ਭਾਈ Amritpal Singh ਤੱਕ ਤੇ ਹੁਣ ਵੀ ਭਾਈ ਮਨਦੀਪ ਭਾਈ Mandeep Singh ਤੱਕ, ਰਿਕਾਰਡ ਐਵੇਂ ਜਿਵੇਂ ਰਹਿਣਾ ਆ, ਦੁਬਾਰਾ ਫੇਰ ਇੱਕ ਵਾਰੀ ਰਿਕਾਰਡ ਦੁਬਾਰਾ ਕਾਇਮ ਹੋਣ ਜਾ ਰਿਹਾ।
ਇਹ ਵੀ ਬਣੂਗਾ ਰਿਕਾਰਡ ਜੀ।
ਆਪਸ ਵਿੱਚ ਕਈ ਵਾਰੀ ਭੈਣ ਭਰਾਵਾਂ ਦੀ ਇਹ ਮੱਤ ਨਹੀਂ ਹੁੰਦੀ ਵੀ ਇਲੈਕਸ਼ਨ ਪ੍ਰਕਿਰਿਆ ਸਾਨੂੰ ਕੋਈ ਹਿੰਦੁਸਤਾਨ 'ਚ ਫਾਇਦਾ ਨਹੀਂ। ਮੈਂ ਕਹਿੰਦਾ ਸਪੇਸ ਕਿਉਂ ਖਾਲੀ ਛੱਡਣੀ ਹੈ? ਅਸੀਂ ਸਪੇਸਾਂ ਖਾਲੀ ਛੱਡ ਛੱਡ ਕੇ ਤਾਂ ਉਹਨਾਂ ਨੂੰ ਮੌਕਾ ਦੇ ਦਿੱਤਾ ਵੀ ਭਈਏ ਸਿਰ ਤੇ ਬਹਾਲੇ। ਅੱਜ ਲਿਆ ਕੇ ਤੁਸੀਂ ਭਾਵੇਂ ਬਾਨਵੇਂ ਐਮਐਲਏ ਬਣਾਏ ਨੇ, ਪਰ ਰਾਜ ਤਾਂ ਭਈਏ ਕਰ ਰਹੇ ਨੇ, ਦਿੱਲੀ ਵਾਲੇ ਕਰ ਰਹੇ ਨੇ।
ਜਦ ਕਿ ਸਾਨੂੰ ਖਾਲਸਾ ਰਾਜ ਚਾਹੀਦਾ, ਖਾਲਸਾ ਰਾਜ ਪੂਰਾ ਪ- ਹਾਂ, ਅਸਲ ਸਾਰੇ ਆਪਾਂ ਉਹਦੇ ਵਿੱਚ ਲੱਗੇ ਹੋਏ ਹਾਂ। ਖਾਲਸਾ ਰਾਜ ਹੋਊਗਾ ਤਾਂ ਹਰ ਇੱਕ ਵਰਗ ਖੁਸ਼ ਹੋਊਗਾ। ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਬਹੁਤ ਚੰਗਾ ਰਾਜ ਸੀ।
ਉੱਥੇ ਵੀ ਲਹਿਰਾਂ ਬਹਿਰਾਂ ਹੋਈਆਂ ਪਈਆਂ ਨੇ। ਇੱਥੋਂ ਤੇ ਇਹਨਾਂ ਨੇ ਯੋਧੇ ਨੇ ਤਰਨਤਾਰਨ ਵਾਲੇ ਇਤਿਹਾਸ ਦੇ, ਤੇ ਇਹਨਾਂ ਨੇ ਇੱਕ ਨਵਾਂ ਐਰਕੀ ਜਿਹੜਾ ਬਹੁਤ ਵੱਡੀ ਲੀਡ ਦੇ ਵਿੱਚ ਜਿਹੜਾ ਆ ਭਾਈ Mandeep Singh ਨੂੰ ਜਿਤਾਉਣਗੇ।
ਲੋਕਾਂ ਦਾ ਜਿਹੜਾ ਉਤਸ਼ਾਹ ਹੈ, ਅਸਲ 'ਚ ਇਹ ਪੰਥ ਦੀ ਤੇ ਪੰਜਾਬ ਦੀ ਲੜਾਈ ਹੈ। ਇਹ ਲੜਾਈ ਜਿਹੜੀ ਹੈ ਸਿਆਸਤ ਦੀ ਨਹੀਂ ਗੀ। ਇੱਥੇ ਜਿਹੜੇ ਲੋਕਾਂ ਨੇ ਮਨਾਂ ਦੇ ਵਿੱਚ ਜਿਹੜਾ ਇਹ ਵਿਚਾਰ ਕੀਤਾ ਹੋਇਆ ਹੈ ਕਿ ਅਸੀਂ ਪੰਥ ਨੂੰ ਜਿਤਾਉਣਾ ਹੈ ਤੇ ਪੰਜਾਬ ਨੂੰ ਜਿਤਾਉਣਾ ਹੈ ਤੇ ਦਿੱਲੀ ਵਾਲੀਆਂ ਜਿਹੜੀਆਂ ਤਾਨਾਸ਼ਾਹ ਸਰਕਾਰਾਂ ਹੈ ਉਹਨਾਂ ਨੂੰ ਹਰਾਉਣ ਦਾ ਕੰਮ ਜਿਹੜਾ ਹੈ ਉਹ ਕਰ ਰਿਹਾ।
ਇਹ ਜਿਹੜੇ ਕਹਿੰਦੇ ਨਾ ਖਾਲਸਾ ਰਾਜ ਦੀ ਗੱਲ ਜਾਂ ਦਿੱਲੀ ਦੇ ਮਾਡਲ ਦੀ ਗੱਲ, ਦਿੱਲੀ ਮਾਡਲ ਤੇ ਖਾਲਸੇ ਦਾ ਮਾਡਲ ਪਿਛਲੇ ਹੜ੍ਹਾਂ ਦੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਨੇ ਦੇਖ ਲਿਆ। ਹੜ੍ਹਾਂ
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਅੱਜ ਉਸ ਸਥਾਨ ਤੇ, ਬਾਬਾ ਬੁੱਢਾ ਜੀ ਦੇ ਸਥਾਨ ਤੇ ਆ, ਜਿੱਥੋਂ ਥੋੜੀ ਦੇਰ ਤੱਕ ਚਾਲੇ ਪਾਉਣੇ ਆ ਤੇ Mandeep Singh ਜਿਹੜੇ ਕਿ ਪੰਥ ਵੱਲੋਂ ਸਾਂਝੇ ਉਮੀਦਵਾਰ ਤੌਰ ਤੇ ਐਲਾਨ ਕਰ ਦਿੱਤਾ ਗਿਆ ਵਾ, ਤੇ ਉਸ ਐਲਾਨ ਤੋਂ ਬਾਅਦ 'ਚ ਅੱਜ ਨਾਮਜ਼ਦਗੀ ਦਾਖਲ ਹੋਣੀ ਆ, ਕਿਉਂਕਿ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆ, ਤਰਨਤਾਰਨ ਦੀ ਜਿਮਨੀ ਦੇ ਚੋਣ ਦੇ ਵਿੱਚ ਹਰ ਦਾਅਵੇ ਕਰ ਰਹੀ ਆ ਪਾਰਟੀ, ਪਰ Mandeep Singh ਦੇ ਆਉਣ ਦੇ ਨਾਲ ਕੁਛ ਨਾ ਕੁਛ ਰੁਝੇਵੇਂ ਵੱਖਰੇ ਹੋ ਚੁੱਕੇ ਆ ਇਸ ਟਾਈਮ ਦੇ ਉੱਤੇ। ਜੇ ਆਪਾਂ ਪੰਥਕ ਸਫਾਂ ਦੀ ਗੱਲ ਕਰੀਏ ਤੇ ਤਕਰੀਬਨ ਹੀ ਮੇਰੇ ਨਾਲ ਜਿਹੜੇ ਚਿਹਰੇ ਤੁਸੀਂ ਦੇਖਦੇ ਹੋਗੇ ਵੱਖੋ ਵੱਖਰੇ ਪਾਰਟੀਆਂ ਦੇ ਨਾਲ, ਵੱਖੋ ਵੱਖਰੇ ਜਥੇਬੰਦੀਆਂ ਦੇ ਨਾਲ, ਪਰ ਅੱਜ ਇੱਕ ਸੁਰ ਏਕਤਾ ਵੀਰ Mandeep Singh ਦੇ ਨਾਲ ਆ, ਸੰਦੀਪ ਸਿੰਘ ਸੰਨੀ ਦੇ ਭਰਾਤਾ ਦੇ ਨਾਲ ਆ। ਇਸ ਟਾਈਮ ਦੇ ਉੱਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਪੁਨਰ ਸਰਜੀਤ ਅਕਾਲੀ ਦਲ ਆ, ਉਹਨਾਂ ਤੋਂ ਰਖੜਾ ਸਾਹਿਬ ਆ ਨਾਲ। ਪਹਿਲਾਂ ਗੁਰਫਤਿਹ ਸਾਂਝ ਕਰਦੇ ਚੁੰਦਾ ਸਾਹਿਬ।
ਸਾਹਿਬ
ਚਲੋ ਚਲੋ ਰੱਖੜਾ ਸਾਹਿਬ,
ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ
ਇਸ ਟਾਈਮ ਚਾਲੇ ਪਾਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਵਾ। ਤੁਸੀਂ ਵੇਖ ਸਕਦੇ ਹੋ ਕਿ ਇੱਕ ਆ ਵੀ ਤਸਵੀਰ ਆ ਜਿੱਥੋਂ ਬਾਬਾ ਬੁੱਢਾ ਜੀ ਦੇ ਉਸ ਧਾਰਮਿਕ ਸਥਾਨ ਦੇ ਉੱਤੋਂ Mandeep Singh ਜਿਹੜੇ ਕਿ ਇਸ ਟਾਈਮ ਦੇ ਉੱਤੇ ਚਾਲੇ ਪਾਉਣਗੇ ਤਰਨਤਾਰਨ ਵਾਲੇ ਪਾਸੇ ਨੂੰ, ਉਹਨਾਂ ਦੇ ਨਾਮਜ਼ਦਗੀ ਕਾਗਜ਼ ਦਾਖਲ ਹੋਣੇ ਆ। ਹਾਂ, ਤੇ ਜਿੱਥੇ ਵਿੱਚ ਕਿ ਵੱਖੋ ਵੱਖਰੀਆਂ ਜੇ ਆਪਾਂ ਜਥੇਬੰਦੀਆਂ ਲਾਈਏ ਜਾਂ ਪਾਰਟੀ ਤੌਰ ਤੇ ਲਾਈਏ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੱਡੇ ਪੱਧਰ ਦੀ ਸਪੋਰਟ ਕੀਤੀ ਗਈ ਆ, ਅਕਾਲੀ ਦਲ ਵਾਰਸ ਪੰਜਾਬ ਵੱਲੋਂ ਸਪੋਰਟ ਕੀਤੀ ਗਈ ਆ, ਤੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਜਥੇਬੰਦੀਆਂ ਵੱਲੋਂ ਇੱਕ ਵੱਡੇ ਤੌਰ ਦੀ ਸਪੋਰਟ ਆ। ਤੇ ਇਸ ਟਾਈਮ ਸਿਰੋਪਾਉ ਬਖਸ਼ਿਸ਼ ਤੁਸੀਂ ਵੇਖ ਸਕਦੇ ਹੋ ਬਾਬਾ ਬੁੱਢਾ ਜੀ ਦੇ ਉਹ ਧਾਰਮਿਕ ਸਥਾਨ ਦੇ ਉੱਤੇ ਆ, ਜਿੱਥੇ ਇਸ ਟਾਈਮ Mandeep Singh ਨੂੰ ਸਪੋਰਟ ਤੌਰ ਤੇ ਤਕਰੀਬਨ ਤਕਰੀਬਨ ਪੰਥਕ ਧਿਰਾਂ ਜਿਹੜੀਆਂ ਵਾ ਇਸ ਟਾਈਮ ਦੇ ਉੱਤੇ ਪਹੁੰਚ ਚੁੱਕੀਆਂ ਵਾ। ਇਸ ਟਾਈਮ ਬਾਬਾ ਬੁੱਢਾ ਜੀ ਦੇ ਪਵਿੱਤਰ ਸਥਾਨ ਤੇ ਆ ਤੇ Mandeep Singh ਦੇ ਨਾਲ ਤੁਸੀਂ ਵੇਖ ਸਕਦੇ ਹੋ ਬਾਪੂ ਤਰਸੇਮ ਸਿੰਘ ਆ। ਚਾਲੇ ਪੈਣੇ ਆ ਥੋੜੀ ਦੇਰ ਤੱਕ ਇੱਥੋਂ, ਕਿਉਂਕਿ ਇੱਕ ਪੰਥਕ ਉਮੀਦਵਾਰ, ਸਾਂਝਾ ਉਮੀਦਵਾਰ, ਇੱਕ ਪਾਸੇ ਆਪਾਂ ਗੱਲ ਕਰੀਏ ਅਕਾਲੀ ਦਲ ਬਾਦਲ ਵੱਲੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਵਾ, ਪਹਿਲੋਂ ਤੋਂ ਉਹਨਾਂ ਨੇ ਕਮਾਂਡ ਸੰਭਾਲੀ ਹੋਈ ਆ, ਤੇ ਨਾਲ ਜੇ ਹੁਣ ਗੱਲ ਕਰਦੇ ਆ ਤੇ Mandeep Singh ਦੇ ਆਉਣ ਦਾ ਕਾਰਨ, Mandeep Singh ਦੇ ਆਉਣ ਦਾ ਕਾਰਨ ਹਰ ਕੋਈ ਸਮਝਦਾ ਵਾ, ਕਿਉਂਕਿ ਪੰਥ ਵੱਲੋਂ ਇੱਕ ਸਾਂਝੇ ਤੌਰ ਤੇ ਜਿਹੜਾ ਉਮੀਦਵਾਰ ਦੇ ਦਿੱਤਾ ਗਿਆ ਵਾ, ਇੱਕ ਪੰਥਕ ਉਮੀਦਵਾਰ ਕਿਹਾ ਜਾਂਦਾ ਵਾ। ਤੇ ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਚੜ੍ਹਦੀ ਕਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਵਧੀਆ ਰੰਧਾਵਾ ਸਾਹਿਬ, ਚੜ੍ਹਦੀ ਕਲਾ ਜੀ।
ਕਿਵੇਂ ਵੇਖ ਰਹੇ ਹੋ ਅੱਜ ਦੇ ਇਸ ਦਿਨ ਨੂੰ?
ਤੁਸੀਂ ਰੰਧਾਵਾ ਸਾਹਿਬ ਦੇਖ ਹੀ ਰਹੇ ਹੋ ਤੁਸੀਂ ਤੁਹਾਡੇ ਕੈਮਰੇ ਰਾਹੀਂ ਵੀ ਸੰਗਤਾਂ ਜਿਹੜੀਆਂ ਅੱਜ ਹੁੰਮ ਹੁਮਾ ਕੇ ਜਿਹੜੀਆਂ ਅੱਜ ਇੱਕ ਪੰਥਕ ਆਗੂ ਜੋ ਭਾਈ Mandeep Singh ਅੱਜ ਉਹਨਾਂ ਦੀ ਹਮਾਇਤ ਵਾਸਤੇ ਜੋ ਆਪਣਾ ਫਰਜ਼ ਨਿਭਾਉਣ ਜਿਹੜੀਆਂ ਅੱਜ ਆਈਆਂ ਬਾਬੇ ਬਾਬਾ ਬੁੱਢਾ ਸਾਹਿਬ ਜਿਹੜੀਆਂ ਦਰਸ਼ਨ ਕਰਕੇ, ਤੇ ਇੱਥੋਂ ਹੁਣ ਜਿਹੜਾ ਕਾਫਲਾ ਜਿਹੜਾ ਰਵਾਨਾ ਹੋ ਰਿਹਾ, ਤਾਂ ਬਹੁਤ ਵੱਡਾ ਉਤਸ਼ਾਹ ਹੈ ਸੰਗਤ ਦੇ ਵਿੱਚ।
ਕੀ ਅਗਲੀ ਪ੍ਰੋਗਰਾਮ ਕੀ ਹੈ, ਇੱਥੋਂ ਕਿਸ ਤਰ੍ਹਾਂ ਚਾਲੇ ਪੈਣੇ ਆ, ਕਿੱਥੇ ਜਾ ਕੇ ਕਾਗਜ਼ ਦਾਖਲ ਹੋਣੇ, ਥੋੜੀ ਜਿਹੀ ਰੂਪਰੇਖਾ ਦੱਸ ਦਿਓ। ਪਰਮਜੀਤ ਸਿੰਘ ਕਾਲੇ ਜੁੜੇ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਫਲਾ ਜੀ ਬਾਬਾ ਬੁੱਢਾ ਸਾਹਿਬ ਤੋਂ ਆਪਾਂ ਚੱਲੇ ਪਾਉਣ ਲੱਗੇ ਹਾਂ ਜੀ ਸੰਗਤ ਸਮੇਤ, ਤੇ ਤਰਨਤਾਰਨ ਜਿਹੜਾ ਜਿੱਥੇ ਚੋਣ ਦਾ ਸਿਸਟਮ ਸਾਰਾ ਹੈਗਾ, ਜਿੱਥੇ ਕਾਗਜ਼ ਦਾਖਲ ਕਰਨੇ ਨੇ, ਸੋ ਉੱਥੇ ਜਾ ਰਹੇ। ਰਸਤੇ ਜਿਹੜੇ ਜਿਹੜੇ ਪਿੰਡ ਨੇ ਉਹ ਸੰਗਤਾਂ ਜਿਵੇਂ ਜੋ ਤੁਸੀਂ ਦੇਖ ਰਹੇ ਹੋ, ਮਹਾਰਾਜ ਦੀ ਬੜੀ ਕਿਰਪਾ, ਆਪ ਮੁਹਾਰੇ ਸੰਗਤਾਂ ਦਾ ਵੱਡਾ ਇੱਕ ਇਕੱਠ ਜਿਹੜਾ ਵਾ ਉਹ ਹੋਇਆ, ਤੇ ਹੋਰ ਵੀ ਸੰਗਤਾਂ ਰਸਤੇ 'ਚ ਮਿਲਣਗੀਆਂ। ਤੇ ਉੱਥੇ ਕਾਗਜ਼ ਦਾਖਲ ਕਰਨ ਤੋਂ ਬਾਅਦ ਫਿਰ ਜਿਹੜਾ ਸਮਾਪਤੀ ਦਾ ਪਹਿਰਾ ਵਾ, ਤੇ ਫਿਰ ਉਸ ਤੋਂ ਬਾਅਦ ਅੱਗੇ ਜਿਹੜਾ ਇਲੈਕਸ਼ਨ ਦੀ ਪ੍ਰਕਿਰਿਆ ਤੁਸੀਂ ਜਾਣਦੇ ਹੋ ਪ੍ਰਚਾਰ ਦੀ, ਉਹਦੇ ਵਿੱਚ ਫਿਰ ਜਿਵੇਂ ਅੱਗੇ ਅੱਗੇ ਪਹਿਰਾ ਹੋਊਗਾ, ਰੂਟ ਮੈਪ ਬਣਨਗੇ, ਉਹ ਕੀਤਾ ਜਾਊਗਾ ਜੀ।
ਇਲੈਕਸ਼ਨ ਦੀ ਪ੍ਰਕਿਰਿਆ ਚੱਲ ਕਿਵੇਂ ਰਹੀ ਆ?
ਬੜੀ ਮਹਾਰਾਜ ਦੀ ਬੜੀ ਕਿਰਪਾ ਜੀ। ਤੁਸੀਂ ਦੇਖਿਆ ਸੀ ਭਾਈ Amritpal Singh ਸਮੇਂ ਜਦੋਂ ਐਮਪੀ ਦੀ ਆਪਾਂ ਇਲੈਕਸ਼ਨ ਲੜੀ ਸੀ, ਆਪ ਮੁਹਾਰੇ ਸੀਗਾ। ਜਿਵੇਂ ਸਿਆਸੀ ਲੋਕਾਂ ਨੂੰ ਗੱਡੀਆਂ ਕਿਰਾਏ ਤੇ ਕਰਕੇ ਤੇ ਬੰਦੇ ਪੈਸੇ ਦੇ ਕੇ ਕਿਰਾਏ ਤੇ ਸ਼ਰਾਬਾਂ ਪਿਆ ਕੇ ਲਿਆਉਣੇ ਪੈਂਦੇ ਨੇ, ਇੱਥੇ ਉਹ ਖੇਡ ਨਹੀਂ ਹੈਗੀ। ਇੱਥੇ ਆਪ ਮੁਹਾਰੇ ਤੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ, ਪੰਥ ਪ੍ਰਤੀ, ਪੰਜਾਬ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਹ ਲੋਕ ਆਪਣੇ ਆਪ ਆ ਰਹੇ ਨੇ, ਆਪਣੀਆਂ ਗੱਡੀਆਂ, ਆਪਣਾ ਤੇਲ, ਕਿਸੇ ਤਰ੍ਹਾਂ ਨੂੰ ਕਿਸੇ ਨੂੰ ਸਪੈਸ਼ਲ ਬੁਲਾਵਾ ਨਹੀਂ ਹੈਗਾ, ਕਿਉਂਕਿ ਇਹ ਸਮਝਦੇ ਆ ਵੀ ਅਸੀਂ ਜਿਹੜਾ ਬਦਲਾਅ ਲਿਆਂਦਾ ਸੀਗਾ, ਇੱਕ ਵੱਖਰਾ ਆਪਣੇ ਆਪ ਨੂੰ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਬਦਲਾਅ ਨੇ ਕੀ ਕੀਤਾ ਉਹ ਆਪਣੇ ਸਾਹਮਣੇ ਹੀ ਆ ਸਾਰਾ ਕੁਝ। ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਦੇ ਨਾਂ ਤੇ ਬਣੀਆਂ ਸਰਕਾਰਾਂ ਨੇ ਕੀ ਕੀਤਾ, ਜਾਂ ਉਸ ਤੋਂ ਪਹਿਲਾਂ ਆਪਣੇ ਆਪ ਨੂੰ ਅਕਾਲੀ ਕਹਿਣ ਵਾਲਿਆਂ ਨੇ ਤੇ ਕਾਂਗਰਸ ਜਮਾਤ, ਆਪਾਂ ਨੂੰ ਪਤਾ ਹੀ ਹੈ ਕਾਤਲ ਜਮਾਤ। ਸੋ ਉਹ ਸਾਰਾ ਕੁਝ ਜਿਹੜਾ ਵਾ ਉਹ ਨੈਰੇਟਿਵ ਜਿਹੜਾ ਵਾ ਉਹ ਲੋਕਾਂ ਸਾਹਮਣੇ ਟੁੱਟ ਚੁੱਕਾ ਉਹਨਾਂ ਲੋਕਾਂ ਦਾ, ਤੇ ਉਹ ਸਭ ਕੁਝ ਨੰਗਿਆ ਹੋਣ ਤੋਂ ਬਾਅਦ ਹੁਣ ਜਿਹੜਾ ਅਹਿਦ ਆ ਉਹ ਪੰਥ ਨੇ ਤੇ ਪੰਜਾਬ ਨੇ ਕੀਤਾ ਵਾ ਕਿ ਪੰਥ ਨੂੰ ਪਿਆਰ ਕਰਨ ਵਾਲੇ, ਪ੍ਰੇਮ ਕਰਨ ਵਾਲੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਕੁਰਬਾਨੀਆਂ ਵੀ ਕੀਤੀਆਂ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਬੇਸ਼ੱਕ ਸਾਡੇ ਆਪਸ ਵਿੱਚ ਕਈ ਵਾਰੀ ਭੈਣ ਭਰਾਵਾਂ ਦੀ ਇਹ ਮੱਤ ਨਹੀਂ ਹੁੰਦੀ ਵੀ ਇਲੈਕਸ਼ਨ ਪ੍ਰਕਿਰਿਆ ਸਾਨੂੰ ਕੋਈ ਹਿੰਦੁਸਤਾਨ 'ਚ ਫਾਇਦਾ ਨਹੀਂ। ਮੈਂ ਕਹਿੰਦਾ ਸਪੇਸ ਕਿਉਂ ਖਾਲੀ ਛੱਡਣੀ ਆ? ਅਸੀਂ ਸਪੇਸਾਂ ਖਾਲੀ ਛੱਡ ਛੱਡ ਕੇ ਤਾਂ ਉਹਨਾਂ ਨੂੰ ਮੌਕਾ ਦੇ ਦਿੱਤਾ ਵੀ ਭਈਏ ਸਿਰ ਤੇ ਬਹਾਲੇ। ਅੱਜ ਲਿਆ ਕੇ ਤੁਸੀਂ ਭਾਵੇਂ ਬਾਨਵੇਂ ਐਮਐਲਏ ਬਣਾਏ ਨੇ, ਪਰ ਰਾਜ ਤਾਂ ਭਈਏ ਕਰ ਰਹੇ ਨੇ, ਦਿੱਲੀ ਵਾਲੇ ਕਰ ਰਹੇ ਨੇ।
ਪਰਮਜੀਤ ਜੀ, ਤੁਹਾਡੇ ਨਾਲ ਮੁਸਲਮਾਨ ਵੀਰ ਖੜੇ ਆ, ਆਪਾਂ ਇਹਨਾਂ ਨਾਲ ਗੱਲ ਕਰ ਲਈਏ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮਲੇਰਕੋਟਲੇ ਤੋਂ ਜੀ। ਹਾਂਜੀ,
ਹਮਾਇਤ ਤੇ ਆਏ ਹੋ ਤੁਸੀਂ?
ਹਾਂਜੀ, ਦੀ ਹਮਾਇਤ ਤੇ ਆਏ ਜੀ। ਅਕਾਲੀ ਦਲ ਵਾਰਸ ਪੰਜਾਬ ਦਾ ਜ਼ਿਲ੍ਹਾ ਕਮੇਟੀ ਮੈਂਬਰ ਮਲੇਰਕੋਟਲੇ।
Mandeep Singh ਦੀ ਹਮਾਇਤ ਤੇ ਆਏ।
ਹਾਂਜੀ, Mandeep Singh ਦੀ ਹਮਾਇਤ ਤੇ। ਅਕਾਲੀ ਦਲ ਵਾਰਸ ਇੱਕ ਧਰਮ ਦੀ ਪਾਰਟੀ ਨਹੀਂ, ਸਾਰੇ ਧਰਮਾਂ ਦੀ ਪਾਰਟੀ ਹੈ ਇਹ। ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ ਜੀ ਇਹ। ਇੱਕ ਇਹੀ Amritpal Singh ਇੱਕ ਐਸਾ ਯੋਧਾ ਜੋ ਪੂਰੇ ਪੰਜਾਬ ਨੂੰ ਇੱਕ ਜਗਾ ਸਕਦਾ, ਇੱਕ ਚਮਕਦਾ ਸਿਤਾਰਾ ਪੰਜਾਬ ਦੇ ਵਿੱਚ। ਜੇ ਆਪਾਂ ਇਹਦੀ ਹਮਾਇਤ ਨਾ ਕੀਤੀ ਤਾਂ ਆਪਾਂ ਨੁਕਸਾਨੇ ਜਾਵਾਂਗੇ। ਦਿੱਲੀ ਨੇ ਆਪਾਂ ਨੂੰ ਪਹਿਲਾਂ ਹੀ ਮਾਰਿਆ ਤੇ ਫੇਰ ਵੀ ਮਾਰਦੀ ਰਹੂਗੀ।
ਕਾਂਗਰਸ ਦੇ ਵੱਡੇ ਲੀਡਰ ਆ, ਉਹ ਕਹਿੰਦੇ ਕਿ ਜੇ ਧਿਰ ਸਾਹਮਣੇ ਆ ਗਈ ਤੇ ਖਾਲਿਸਤਾਨ ਖਾਲਿਸਤਾਨ ਦੇ ਮੁੱਦੇ ਤੇ ਧਿਰ ਸਾਹਮਣੇ ਆਊਗੀ। ਖਾਲਸੇ ਰਾਜ ਦੀ, ਖਾਲਿਸਤਾਨ ਦੀ ਜਿਹੜੀ ਇਸ ਟਾਈਮ ਦੇ ਉੱਤੇ ਜੋ ਹਵਾ ਬਣੀ ਹੋਈ ਹੈ, ਉਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਗੱਲਾਂ ਤੌਰ ਤੇ ਜੇ ਆਪਾਂ ਗੱਲ ਕਰੀਏ, ਇਸ ਟਾਈਮ ਤੇ ਕੋਸਿਆ ਜਾ ਰਿਹਾ, ਕਿਹਾ ਜਾਂਦਾ ਕਿ ਇਹ ਖਾਲਿਸਤਾਨੀ ਧਿਰ ਆ।
ਦੇਖੋ, ਜਿਹੜੇ ਅੰਮ੍ਰਿਤ ਉਹਨੇ ਬਿਆਨ ਦਿੱਤਾ ਰਾਜਾ ਵੜਿੰਗ ਨੇ, ਇਹ ਬਹੁਤ ਨਿੰਦਣਯੋਗ ਆ, ਜਦ ਕਿ ਸਾਨੂੰ ਖਾਲਸਾ ਰਾਜ ਚਾਹੀਦਾ। ਖਾਲਸਾ ਰਾਜ ਪੂਰਾ ਪ- ਹਾਂ, ਅਸਲ ਸਾਰੇ ਆਪਾਂ ਉਹਦੇ ਵਿੱਚ ਲੱਗੇ ਹੋਏ ਆ। ਖਾਲਸਾ ਰਾਜ ਹੋਊਗਾ ਤਾਂ ਹਰ ਇੱਕ ਵਰਗ ਖੁਸ਼ ਹੋਊਗਾ। ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਬਹੁਤ ਚੰਗਾ ਰਾਜ ਸੀ।
ਧੰਨਵਾਦ ਜੀ। ਇਸ ਟਾਈਮ ਸਾਡੇ ਨਾਲ ਪਾਰਟੀ ਤੌਰ ਤੇ ਜੇ ਆਪਾਂ ਗੱਲ ਕਰਦੇ ਆ, ਰਖੜਾ ਸਾਹਿਬ ਫਿਰ ਜੁੜ ਚੁੱਕੇ ਆ। ਰਖੜਾ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰਖੜਾ ਸਾਹਿਬ, ਕਿਵੇਂ ਵੇਖਦੇ ਆ ਅੱਜ? ਵਧੀਆ ਲੱਗਾ ਵੈਸੇ ਪੰਥ ਇਕੱਤਰ ਆ ਇਸ ਟਾਈਮ ਦੇ ਉੱਤੇ, ਏਕਾ ਵਾ, ਕਿਵੇਂ ਵੇਖ ਰਹੇ ਚੀਜ਼?
ਦੇਖੋ, ਸਭ ਤੋਂ ਪਹਿਲੀ ਗੱਲ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਬਾਬਾ ਬੁੱਢਾ ਜੀ ਦੇ ਸਥਾਨ ਦੇ ਉੱਤੇ ਅੱਜ ਸਾਰਾ ਪੰਥ ਇਕੱਠਾ ਹੋਇਆ ਪਿਆ ਤੇ ਪੰਥਕ ਉਮੀਦਵਾਰ, ਸਾਰਾ ਪੰਥ ਇੱਕ ਜਗ੍ਹਾ ਤੇ ਇਕੱਠਾ ਹੋਇਆ ਹੈ। ਐਦੋਂ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਇਲੈਕਸ਼ਨਾਂ ਹੋਰ ਸਾਰੀ ਚੀਜ਼ਾਂ ਛੋਟੀਆਂ ਨੇ, ਪਰ ਪੰਥ ਦਾ ਇਕੱਠਾ ਹੋਣਾ ਇਹ ਬਹੁਤ ਵੱਡੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਜਿੰਨੀ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਦੀ, ਜਿੱਥੇ ਪੰਥ ਇਕੱਠਾ ਹੋ ਗਿਆ, ਜਿੱਥੇ ਸਾਰੇ ਇਕੱਠੇ ਹੋ ਗਏ, ਉੱਥੇ ਕਿਸੇ ਚੀਜ਼ ਦੀ ਕਮੀ ਰਹਿਣੀ ਨਹੀਂ ਉੱਥੇ। ਬੱਲੇ ਬੱਲੇ।
ਸੀਟ ਕਿਵੇਂ ਲੱਗਦਾ ਤੁਸੀਂ ਸੀਟ ਨੂੰ ਕੱਢ ਜਾਓਗੇ ਤੁਸੀਂ?
ਸੰਦੀਪ, ਬ- ਬੜੀ ਵੱਡੀ ਉਹਦੇ ਮਾਰਜਨ ਦੇ ਨਾਲ, ਇਹ ਛੋ- ਛੋਟਾ ਹੁੰਦਾ ਹੈ, ਬਹੁਤ ਵੱਡੇ ਮਾਰਜਨ ਦੇ ਨਾਲ, ਵੱਡੇ ਮਾਰਜਨ ਦੇ ਨਾਲ ਜਿੱਤਣਾ ਹੈ। ਤੇ ਉਹ ਬਾਕੀ ਉਹ ਮੁਕਾਬਲਾ ਹੀ ਹੈ ਨਹੀਂ। ਤੁਸੀਂ ਦੇਖ ਹੀ ਰਹੇ ਹੋ ਕਿ ਪੰਥ ਕਿਵੇਂ ਇਕੱਠਾ ਹੋਇਆ ਹੈ, ਪੰਥ ਕਿਵੇਂ ਉਡਾਰੀਆਂ ਮਾਰਿਆ ਹੈ। ਕਿਸੇ ਦੇ ਕੋਈ ਹੈ ਹੀ ਨਹੀਂ, ਹਰ ਬੰਦਾ ਕਹਿੰਦਾ ਮੇਰਾ ਕੈਂਡੀਡੇਟ ਹੈ, ਹਰ ਬੰਦਾ ਕਹਿੰਦਾ ਮੇਰਾ ਕੈਂਡੀਡੇਟ ਹੈ।
ਧੰਨਵਾਦ ਜੀ ਰਖੜਾ ਸਾਹਿਬ। ਵਡਾਲਾ ਸਾਹਿਬ ਸਾਡੇ ਨਾਲ ਜੁੜ ਚੁੱਕੇ ਆ। ਵਡਾਲਾ ਸਾਹਿਬ, ਕਿਵੇਂ ਹੋ ਜੀ? ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਡਾਲਾ ਸਾਹਿਬ, ਅੱਜ ਕਿਵੇਂ ਵੇਖ ਰਹੇ ਹੋ ਪੰਥ ਇਕੱਠਾ ਵਾ ਬਾਬਾ ਬੁੱਢਾ ਜੀ ਦੇ ਉਸ ਸਥਾਨ ਦੇ ਉੱਤੇ ਸਾਰੇ ਇਕੱਠੇ?
ਬਿਲਕੁਲ ਜੀ, ਸਾਰੇ ਗੁਰੂ ਸਾਹਿਬ ਦਾ ਆਸਰਾ ਲੈ ਕੇ ਵੀਰ ਬਾਬਾ ਬੁੱਢਾ ਸਾਹਿਬ ਤੋਂ ਸਾਰਾ ਪੰਥ ਬਹੁਤ ਵੱਡੇ ਜਲੌ ਦੇ ਨਾਲ, ਬੜੀ ਵੱਡੀ ਸ਼ਕਤੀ ਦੇ ਨਾਲ ਅੱਜ ਭਾਈ Mandeep Singh ਉਹਨਾਂ ਦੇ ਕਾਗਜ਼ ਦਾਖਲ ਕਰਨ ਜਾ ਰਿਹਾ ਤੇ ਸਾਨੂੰ ਸਾਰਿਆਂ ਨੂੰ ਬੜੀ ਉਮੀਦ ਆ ਕਿ ਇਸ ਇਲੈਕਸ਼ਨ ਵਿੱਚ ਜਿਵੇਂ ਪਹਿਲਾਂ ਵੀ ਤਰਨਤਾਰਨ ਦਾ, ਖਡੂਰ ਸਾਹਿਬ ਦਾ ਜੋ ਰਿਕਾਰਡ ਰਿਹਾ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੋਂ ਲੈ ਕੇ ਭਾਈ Amritpal Singh ਤੱਕ ਤੇ ਹੁਣ ਵੀ ਭਾਈ ਮਨਦੀਪ ਭਾਈ Mandeep Singh ਤੱਕ, ਰਿਕਾਰਡ ਐਵੇਂ ਜਿਵੇਂ ਰਹਿਣਾ ਆ।
ਇਹ ਵੀ ਬਣੂਗਾ ਰਿਕਾਰਡ ਜੀ,
ਦੁਬਾਰਾ ਫਿਰ ਇੱਕ ਵਾਰੀ ਰਿਕਾਰਡ ਦੁਬਾਰਾ ਕਾਇਮ ਹੋਣ ਜਾ ਰਿਹਾ।
ਧੰਨਵਾਦ ਜੀ। ਵਡਾਲਾ ਸਾਹਿਬ ਸਾਡੇ ਨਾਲ ਸੀ। ਇਸ ਟਾਈਮ ਬਾਬਾ ਬੁੱਢਾ ਜੀ ਦੇ ਉਸ ਸਥਾਨ ਤੋਂ ਚਾਲੇ ਪੈਣ ਲੱਗੇ ਆ। ਇਸ ਟਾਈਮ ਇੱਕ ਤਸਵੀਰ ਹੋਣ ਲੱਗੀ ਆ, ਇਧਰਲੀ ਤਸਵੀਰ ਦਿਖਾ ਕੇ ਗੁਰਮੀਤ ਨੂੰ ਕਹੂੰਗਾ ਆਹ ਤਸਵੀਰ ਦਿਖਾ ਦਿਓ, ਕਿਉਂਕਿ ਇਕਜੁੱਟਤਾ ਦੀਆਂ ਗੱਲਾਂ ਸੁਣੀਆਂ ਸੀ, ਅੱਜ ਇਕਜੁੱਟਤਾ ਵਾ ਇਸ ਟਾਈਮ ਦੇ ਉੱਤੇ। ਜੇ ਆਪਾਂ ਵੱਖੋ ਖੇਤਰਾਂ ਦੀ ਗੱਲ ਕਰੀਏ, ਅਕਾਲੀ ਦਲ ਵਾਰਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਧੜਾ, ਤੇ ਜੇ ਆਪਾਂ ਨਾਲ ਨਾਲ ਗੱਲ ਕਰੀਏ ਵੱਖੋ ਵੱਖਰੀਆਂ ਧੜਿਆਂ ਦੀ ਜਥੇਬੰਦੀਆਂ ਤੌਰ ਤੇ, ਤੇ ਨਾਲ ਹੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਕਿ ਨੁਮਾਇੰਦੇ ਆ, ਉਹ ਸਾਰੇ ਇਸ ਟਾਈਮ ਤੇ ਪਹੁੰਚੇ ਆ ਇੱਕ ਵੱਡੇ ਇਕੱਠ ਦੇ ਵਿੱਚ। ਚਾਲੇ ਪੈਣੇ ਆ ਅਗਲੇ ਪਾਸੇ ਤਰਨਤਾਰਨ ਵਾਲੇ ਪਾਸੇ ਨੂੰ, ਤੇ ਸਾਡੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਵੀਰ ਸਾਡੇ ਜੁੜੇ ਹੋਏ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਚੜ੍ਹਦੀ ਕਲਾ ਜੀ, ਪੂਰਾ
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ?
ਚੜ੍ਹਦੀ ਕਲਾ ਜੀ, ਪੰਥ ਪੂਰਾ ਨਾਲ ਹੈ ਜੀ।
ਮੈਂ ਹੁਣੇ ਵਡਾਲਾ ਜੀ ਨਾਲ ਗੱਲ ਕਰ ਰਿਹਾ ਸੀ, ਜਿਹੜਾ ਨਵਾਂ ਅਕਾਲੀ ਦਲ ਆਇਆ ਇੱਕ, ਤੇ ਨਵੇਂ ਅਕਾਲੀ ਦਲ ਇੱਕ ਵਧੀਆ ਲੱਗਾ ਕਿ ਸਾਰੇ ਇਕੱਠੇ ਲੜੇ ਜਾ ਰਹੇ ਆ। ਉਹ ਕਹਿੰਦੇ ਕਿ ਇਸ ਤਰਨਤਾਰਨ ਨੇ ਇਤਿਹਾਸ ਸਿਰਜਿਆ ਸਿਮਰਨਜੀਤ ਸਿੰਘ ਮਾਨ ਵਾਰੀ ਵੀ, ਤੇ ਜੇ ਆਪਾਂ ਖਡੂਰ ਸਾਹਿਬ ਬਾਰੇ ਵੀ ਕਹੀਏ, ਤੇ ਹੁਣ ਇਸ ਵਾਰ ਇਤਿਹਾਸ ਕਿਵੇਂ ਦਾ ਸਿਰਜੋਗੇ? ਕੀ ਵੋਟ ਬੈਂਕ 'ਚ ਵਾਧਾ ਹੋਊਗਾ, ਉਸੇ ਤਰ੍ਹਾਂ ਇਤਿਹਾਸ ਸਿਰਜਿਆ ਜਾਊਗਾ?
ਬਿਲਕੁਲ ਜੀ, ਵਾਧਾ ਤਾਂ ਉਦੋਂ ਹੋਏਗਾ ਜਦੋਂ ਪੰਥ ਨਾਲ ਹੈ ਜੀ। ਸਭ ਤੋਂ ਵੱਡੀ ਗੱਲ ਹੈ ਪੰਥ ਤੇ ਗੁਰੂ ਸਾਹਿਬ ਦਾ ਓਟ ਆਸਰਾ ਨਾਲ ਹੈ ਜੀ, ਤੇ ਚੜ੍ਹਦੀ ਕਲਾ ਆਪਣੇ ਆਪ ਹੋਣੀ ਹੈ ਜੀ, ਵਾਧਾ ਤਾਂ ਹੋਣਾ ਹੀ ਹੋਣਾ ਜੀ।
ਅੱਛਾ, ਨੌਜਵਾਨੀ ਇਸ ਚੀਜ਼ ਨੂੰ ਭਾਈ ਸਾਹਿਬ ਕਿਵੇਂ ਸੋਚਦੀ ਹੈ, ਕਿਵੇਂ ਵੇਖ ਰਹੀ ਹੈ? ਤੁਸੀਂ ਪਿੰਡਾਂ 'ਚ ਵਿਚਰਦੇ ਹੋ।
ਨੌਜਵਾਨੀ ਭਾਈ Amritpal Singh ਦੇ ਰੂਪ ਵਿੱਚ ਇੱਕ ਅੰਗੜਾਈਆਂ ਲੈ ਰਹੀ ਆ, ਆਪਣੇ ਭਵਿੱਖ ਨੂੰ ਜਿਹੜਾ ਤਲਾਸ਼ ਰਹੀ ਆ, ਤੇ ਇੱਕ ਸੋਹਣਾ ਜਿਹੜਾ ਪਲੇਟਫਾਰਮ ਮਿਲ ਗਿਆ ਹੈ ਨੌਜਵਾਨਾਂ ਨੂੰ ਇੱਕ ਨੌਜਵਾਨੀ ਦੇ ਰੂਪ ਵਿੱਚ ਹੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੇ ਬੜੇ ਵਧੀਆ ਨਤੀਜੇ ਜਿਹੜੇ ਪੰਜਾਬ ਲਈ ਵੇਖਣ ਲਈ ਮਿਲਣਗੇ। ਤੇ ਬਾਕੀ ਸਾਰਾ ਜਿੱਦਾਂ ਅੱਜ ਆਪਾਂ ਤਰਨਤਾਰਨ ਸਾਹਿਬ ਦੀ ਭਾਈ Mandeep Singh ਦੇ ਅੱਜ ਪੇਪਰ ਜਿਹੜੇ ਨਾਮਜ਼ਦ ਕਰਨੇ ਨੇ, ਉਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਆ। ਤੇ ਜਿਹੜੀ ਜਿੱਤ ਦੀ ਮੋਹਰ ਤਾਂ ਅਸੀਂ ਪਹਿਲੀ ਵਾਰੀ ਜਦੋਂ ਕਾਫਲਾ ਕੱਢਿਆ ਉਦੋਂ ਹੀ ਕਹਿ ਦਿੱਤਾ ਸੀ, ਹੁਣ ਫੇਰ ਫਤਿਹ ਗਜਾ ਦਿੰਦੇ ਆ ਵੀ ਇਹ ਜਿੱਤ ਦਾ ਜਿਹੜਾ ਗਾਜ ਹੋ ਗਿਆ ਅੱਜ।
ਅਗਲੇ ਪਾਸੇ ਜੇ ਗੱਲ ਕਰੀਏ ਸੱਤਾ ਧਿਰ ਤੇ ਸੱਤਾ ਧਿਰ ਨੇ ਕਿਹਾ ਕਿ ਸ਼ਾਮ ਦਾਮ ਦੰਡ ਭੇਦ ਸਾਰੇ ਵਰਤ ਕੇ ਸੀਟ ਲੈਣ ਦੀ ਕੋਸ਼ਿਸ਼ ਕੀਤੀ ਜਾਊਗੀ। ਉਹ ਇੱਕ ਪਹਿਲਾ ਬਿਆਨ ਆਇਆ ਸੀ ਹਨਾ ਸਿਸੋਦੀਆ, ਬੇਸ਼ੱਕ ਉੱਤੇ ਟਿੱਪਣੀਆਂ ਵੀ ਹੋਈਆਂ, ਕਿੰਤੂ ਪਰੰਤੂ ਵੀ ਹੋਈ। ਕੀ ਲੱਗਦਾ ਸ਼ਾਮ ਦਾਮ ਦੰਡ ਭੇਦ ਇੱਕ ਪਾਸੇ ਆ, ਇੱਕ ਪਾਸੇ ਤੁਸੀਂ ਪੰਥ ਕਹਿ ਰਹੇ ਹੋ ਸਾਰਾ ਇਕੱਠਾ ਹੋ ਕੇ, ਵੋਟਾਂ ਦੇ ਵਿੱਚ ਬਹੁਤ ਕੁਝ ਚੱਲਦਾ, ਪੈਸਾ ਵੀ ਚੱਲਦਾ, ਸ਼ਰਾਬਾਂ ਚੱਲਦੀਆਂ, ਸਾਰਾ ਕੁਝ ਚੱਲਦਾ, ਕਿਤੇ ਇਹ ਨਾ ਹੋਵੇ ਕਿ ਰੋਮ ਬਦਲ ਜੇ ਲੋਕਾਂ ਦਾ।
ਇਹ ਵੇਖੋ ਜੀ ਉਹਨਾਂ ਦੇ ਬੁਖਲਾਹਟ ਆ, ਇਹ ਬੁਖਲਾਹਟ ਦੇ ਵਿੱਚ ਉਹ ਬੋਲਣ ਡੇ ਨੇ, ਪੰਥ ਬੜਾ ਸ਼ਾਂਤ ਚੱਲਣ ਡਿਆ, ਬੜੇ ਵੇਖੋ ਅਸੀਂ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਛੱਡਦੇ ਆਉਣ ਡੇ ਆ। ਸਾਨੂੰ ਕੋਈ ਇਦਾਂ ਦਾ ਸ਼ਾਮ ਦਾ ਦੰਦ ਭੇੜ ਨਾ ਹੀ ਕਰਨਾ ਕਰਨਾ ਤਾਂ ਨਾ ਖਾਲਸੇ ਨੇ ਹੋਣ ਦੇਣਾ। ਇਹ ਚੜ੍ਹਦੀ ਕਲਾ ਦੇ ਨਾਲ ਵੇਖਿਓ ਆਪਾਂ ਬਿਲਕੁਲ ਜਿੱਤ ਵੱਲ ਜਿਹੜੇ ਵੱਧਦੇ ਜਾ ਰਹੇ ਦਿਨ ਪ੍ਰਤੀ ਦਿਨ।
ਕਿ ਸਿਮਰਨਜੀਤ ਸਿੰਘ ਮਾਨ ਵਾਰੀ ਇਤਿਹਾਸ ਸਿਰਜਿਆ ਗਿਆ ਸੀ, Amritpal Singh ਵਾਰੀ ਦੁਬਾਰਾ ਇਤਿਹਾਸ ਸਿਰਜਿਆ, ਤੀਜੀ ਵਾਰੀ ਇਤਿਹਾਸ ਸਿਰਜੋਗੇ?
ਇਹ ਬਿਲਕੁਲ ਜੀ, ਵੇਖੋ ਇਹ ਤਾਂ ਤਰਨਤਾਰਨ ਯੋਧੇ ਨੇ, ਇਹਨਾਂ ਨੇ ਤਰਨਤਾਰਨ ਸਾਹਿਬ ਤੋਂ ਤੇ ਇਤਿਹਾਸ ਸਿਰਜਿਆ ਨੇ, ਪੂਰੀ ਪੰਜਾਬ ਦੀ ਬਾਜੀ ਪਲਟਾਤੀ। ਫਤਿਹਗੜ੍ਹ ਤੋਂ ਆਏ, ਗੁਰਦਾਸਪੁਰ ਤੋਂ, ਉੱਥੇ ਵੀ ਲਹਿਰਾਂ ਬਹਿਰਾਂ ਹੋਈਆਂ ਪਈਆਂ ਨੇ। ਇੱਥੋਂ ਤੇ ਇਹਨਾਂ ਨੇ ਯੋਧੇ ਨੇ ਤਰਨਤਾਰਨ ਵਾਲੇ ਇਤਿਹਾਸ ਦੇ, ਤੇ ਇਹਨਾਂ ਨੇ ਇੱਕ ਨਵਾਂ ਐਰਕੀ ਜਿਹੜਾ ਬਹੁਤ ਵੱਡੀ ਲੀਡ ਦੇ ਵਿੱਚ ਜਿਹੜਾ ਆ ਭਾਈ Mandeep Singh ਨੂੰ ਜਿਤਾਉਣਗੇ।
ਵੀਹ ਸੌ ਸਤਾਈ ਦਾ ਆਗਾਜ਼ ਮੰਨਦੇ ਹੋ ਇਸ ਚੀਜ਼ ਨੂੰ ਤੁਸੀਂ? ਆਉਣ ਵਾਲੇ ਸਮੇਂ 'ਚ ਵੀਹ ਸੌ ਸਤਾਈ ਵੀ ਆ ਰਹੀ
ਬਿਲਕੁਲ ਜੀ, ਵੀਹ ਸੌ ਸਤਾਈ ਦਾ ਆਗਾਜ਼ ਤਾਂ ਪਹਿਲਾਂ ਹੀ ਹੋ ਗਿਆ ਆ, ਪਰ ਆਹ ਜਿਹੜੀ ਇਲੈਕਸ਼ਨ ਤੁਸੀਂ ਰਿਜ਼ਲਟ ਆ ਲੈਂਦੇ ਹੋ, ਬਿਲਕੁਲ ਇੱਕ ਪਾਸੇ ਜਿਹੜਾ ਆ ਹੁੰਜਾ ਫੇਰ ਹੀ ਜਿਹੜੀਆਂ ਸਾਰੀਆਂ ਜਿੱਤਾਂ ਪੰਜਾਬ ਦੇ ਵਿੱਚ ਪੰਥ ਦੀਆਂ ਔਰ ਭਾਈ Amritpal Singh ਦਾ ਨੌਜਵਾਨ ਜਿਹੜੇ ਨੇ ਚੜ੍ਹਦੀ ਕਲਾ ਵੱਲ ਜਿਹੜੇ ਖੜਦੇ।
ਤੇ ਕਿ ਖਾਲਿਸਤਾਨ ਦੇ ਨਾਂ ਤੇ ਵੋਟਾਂ ਪੈਂਦੀਆਂ, ਵੋਟਾਂ ਦੇ ਵੋਟਾਂ ਪਈਆਂ ਤੇ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਕਹਿੰਦੇ ਸਾਨੂੰ ਹਿੰਦੁਸਤਾਨ ਚਾਹੀਦਾ, ਵੱਡੇ ਲੀਡਰ ਕਾਂਗਰਸ ਦੇ ਕਹਿ ਰਹੇ।
ਜਿਹੜੇ ਵੱਡੇ ਲੀਡਰ ਕਾਂਗਰਸ ਦੇ ਕਹਿ ਰਹੇ ਨੇ ਆਪਣਾ, ਉਹ ਸਾਰਿਆਂ ਨੂੰ ਪਤਾ ਆ, ਸੰਗਤਾਂ ਨੇ ਜਵਾਬ ਦੇ ਦਿੱਤਾ ਆ। ਇਹਨਾਂ ਨੂੰ ਪੁੱਛੋ ਵੀ ਬਾਨਵੇਂ ਤਰਾਨਵੇਂ ਦੇ ਵਿੱਚ ਜਦੋਂ ਮੁੱਖ ਮੰਤਰੀ ਕੌਣ ਸੀ ਕਾਂਗਰਸ ਦਾ? ਬੇਅੰਤ ਸਿੰਘ। ਤੇ ਜਿਹੜਾ ਸੂਬਾ ਸਰਹੰਦ ਆ, ਉਦੋਂ ਇੱਥੇ ਇਹਨੇ ਜਿਹੜਾ ਘਾਣ ਕੀਤਾ ਆ, ਉਹ ਕਾਂਗਰਸ ਸਰਕਾਰ ਦੇ ਵਿੱਚ ਇਸ ਇਲਾਕੇ ਦੇ ਨੌਜਵਾਨਾਂ ਘਾਣ ਹੋਇਆ ਆ। ਪਹਿਲਾਂ ਸਾਨੂੰ ਉਹਦਾ ਜਵਾਬ ਦੇਣ, ਅਗਲੀਆਂ ਗੱਲਾਂ ਤੇ ਇਹਨਾਂ ਨੂੰ ਬਾਅਦ 'ਚ ਫਿਰ ਦੱਸਾਂਗੇ ਆਪਾਂ।
ਧੰਨਵਾਦ ਜੀ। ਹੋਰ ਭਾਈ ਸਾਹਿਬ ਕਿਵੇਂ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵਿਚਰ ਰਹੇ ਹੋ ਪਿੰਡਾਂ 'ਚ ਫਿਰ?
ਬਿਲਕੁਲ ਜੀ ਬਿਲਕੁਲ, ਤੁਹਾਡੇ ਕੋਲ ਤੁਹਾਨੂੰ ਪਤਾ ਹੀ ਹੈ, ਤੁਹਾਡੇ ਕੋਲ ਕੋਈ ਲੁਕਿਆ ਛਿਪਿਆ ਨਹੀਂਗਾ। ਤੁਸੀਂ ਸਮਾਜ ਦੀ ਤੀਸਰੀ ਅੱਖ ਹੋ ਤੇ ਤੀਸਰੀ ਅੱਖ ਕੋਲੋਂ ਲੁਕਦਾ ਛਿਪਦਾ ਨਹੀਂਗਾ।
ਕਿਵੇਂ ਚੱਲ ਰਿਹਾ ਪ੍ਰਚਾਰ?
ਪ੍ਰਚਾਰ ਪੂਰੇ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ ਆ ਤੇ ਜਿਹੜੀ ਇਸ ਸੀਟ ਨੂੰ, ਤਰਨਤਾਰਨ ਵਾਲੀ ਸੀਟ ਨੂੰ ਜਿਹੜੀ ਆ, ਅਸੀਂ ਲਗਭਗ ਪੈਂਤੀ ਹਜ਼ਾਰ ਦੀ ਲੀਡ ਦੇ ਨਾਲ ਜਿੱਤਾਂਗੇ ਜੀ।
ਇਤਿਹਾਸ ਸਿਰਜੋਗੇ ਹੁਣ?
ਇਤਿਹਾਸ ਬਿਲਕੁਲ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਦੇ ਟਾਈਮ ਦੇ ਵਿੱਚ ਸਿਰਜਿਆ ਗਿਆ ਸੀਗਾ, ਉਸੇ ਤਰ੍ਹਾਂ ਹੀ ਅਜਨਾਲਾ ਇੱਥੋਂ ਦੇ ਹਲਕਾ ਤਰਨਤਾਰਨ ਦੇ ਲੋਕ ਜਿਹੜੇ ਉਹੋ ਜਿਹਾ ਇਤਿਹਾਸ ਜਿਹੜਾ ਫੇਰ ਸਿਰਜਣਗੇ।
ਹਾਂਜੀ ਭਾਈ ਸਾਹਿਬ, ਕਿਹੜੀ ਜਗ੍ਹਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਆ ਜੀ ਬੰਗਲਾ ਰਾਏ। ਹਾਂਜੀ, ਜਿਹੜੇ ਸੂਬੇ ਦੀ ਗੱਲ ਕਰਦੇ ਆ, ਇਹ ਕੱਚੇ ਪੱਕੇ ਥਾਣੇ 'ਚ ਵੀ ਲੱਗਾ ਰਿਹਾ ਦੋ ਮਹੀਨੇ ਤੇ ਭਿੱਖੀਵਿੰਡ ਵੀ ਲੱਗਾ ਰਿਹਾ, ਤੇ ਇਹਨੇ ਇੰਨੀ ਅੱਤ ਮਚਾਈ ਸੀ, ਅਠਾਰਾਂ ਅਠਾਰਾਂ ਸਾਲਾਂ ਦੇ ਮੁੰਡੇ ਇਹਨੇ ਮਾਰੇ ਆ। ਤੇ ਜਿਹੜੇ ਦੋ ਮੁੰਡੇ ਸਾੜੇ ਨੇ ਇੱਥੇ ਤਲਵੰਡੀ ਘਰ ਦੇ ਵਿੱਚ ਅੱਗ ਲਾ ਕੇ, ਜੈਮਲ ਸਿੰਘ ਤੇ ਮੂਲਕ ਸਿੰਘ, ਜੀਂਦਿਆਂ ਨੂੰ ਸਾੜਿਆ ਇਹਨੇ ਅੱਗ ਲਾ ਕੇ, ਤੇ ਉਹਨਾਂ ਜੱਫੀ ਪਾ ਕੇ ਚੁਬਾਰੇ ਛੱਡ ਕੇ ਸ਼ਹੀਦੀ ਪਾਈ ਆ। ਤੇ ਇਹਨੇ ਬਹੁਤ ਘਾਣ ਕੀਤਾ ਵਾ। ਇਹਦੇ ਨਾਲ ਇਤਨਾ ਹੀ ਹੋਣੀ ਚਾਹੀਦੀ ਸੀ, ਜੇ ਕਿਤੇ ਸਾਨੂੰ ਵੱਜ ਜਾਂਦਾ ਸੀ ਤਾਂ ਐਨਾ ਐਨਾ ਕਰ ਦੇਣਾ ਸੀ ਹੈਂ। ਤੇ ਬਹੁਤ ਵਧੀਆ ਕੰਮ ਕੀਤਾ ਸਾਡੇ ਵੀਰ
ਤਰਨਤਾਰਨ 'ਚ ਇੱਕ ਸੂਬਾ ਨਹੀਂ ਆਇਆ ਹੋਊਗਾ, ਇੱਥੇ ਬਹੁਤਾਤ ਸੂਬੇ ਆਏ ਹੋਣਗੇ, ਕਿਉਂਕਿ ਤਰਨਤਾਰਨ ਦੇ ਵਿੱਚ ਘਾਣ ਹੋਇਆ ਨੌਜਵਾਨੀ ਦਾ। ਅੱਜ ਸੂਬੇ ਦੇ ਕਾਰਨ ਦੁਬਾਰਾ ਚਰਚਾ ਦੇ ਵਿੱਚ ਆ ਤਰਨਤਾਰਨ। ਤਰਨਤਾਰਨ ਹੋਵੇ ਪੂਰੇ ਮਾਝੇ ਦੇ ਜਦੋਂ ਗੱਲ ਕਰਦੇ ਆ ਤੇ ਇੱਥੇ ਅਨੇਕਾਂ ਸੂਬੇ ਆਏ ਜਿਨ੍ਹਾਂ ਨੇ ਨੌਜਵਾਨੀ ਦਾ ਘਾਣ ਕੀਤਾ ਤੇ ਉਹ ਰਾਜ ਕਿਹਦਾ ਸੀ ਆਪਾਂ ਭਲੀ ਭਾਂਤ ਜਾਣਦੇ ਆ। ਉੱਨੀ ਸੌ ਚੁਰਾਸੀ, ਉੱਨੀ ਸੌ ਅੱਸੀ ਤੋਂ ਨੱਬੇ ਦਾ ਦਹਾਕਾ, ਉੱਨੀ ਸੌ ਅੱਸੀ ਤੋਂ ਨੱਬੇ ਦਾ ਦਹਾਕਾ, ਤੇ ਅੱਜ ਵੀ ਉਸ ਦਹਾਕੇ ਨੂੰ ਚੇਤੇ ਕਰਕੇ ਰੌਂਗਟੇ ਖੜੇ ਹੋ ਜਾਂਦੇ ਆ। ਨੌਜਵਾਨੀ ਨੂੰ ਕੋਹ ਕੋਹ ਕੇ ਮਾਰਨਾ, ਜੇ ਆਪਾਂ ਗੱਲ ਕਰੀਏ ਧੀਆਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨੀਆਂ, ਉਹ ਤੋਂ ਪਰੇ ਹਟ ਕੇ ਕਹਿੰਦੇ ਕਿ ਉਸ ਟਾਈਮ ਦੇ ਉੱਤੇ ਪਿਤਾ ਦੇ ਉੱਤੇ ਨਗਨ ਕਰਕੇ ਧੀਆਂ ਨੂੰ ਪਾ ਦਿੱਤਾ ਜਾਂਦਾ ਸੀ। ਉਹ ਸੀ ਸੂਬੇ ਵਰਗੇ ਦੀਆਂ ਕਰਤੂਤਾਂ। ਇੱਥੇ ਇੱਕ ਸੂਬਾ ਨਹੀਂ ਆਇਆ ਇਸ ਧਰਤੀ ਤੇ, ਇਸ ਧਰਤੀ ਦੇ ਚੱਪੇ ਚੱਪੇ ਤੇ ਸ਼ਾਇਦ ਕਈ ਸੂਬੇ ਹੋਣਗੇ ਤੇ ਕਈਆਂ ਨੂੰ ਅਜੇ ਉਸ ਚੀਜ਼ ਦਾ ਮੁੱਲ ਤਾਰਨਾ ਪੈਣਾ ਕਿ ਜਦੋਂ ਤੁਸੀਂ ਘਾਣ ਕਰੋਗੇ, ਮਨੁੱਖਤਾ ਦਾ ਘਾਣ ਕਰੋਗੇ, ਸਿੱਖੀ ਦਾ ਘਾਣ ਕਰੋਗੇ, ਫਿਰ ਤੁਹਾਨੂੰ ਸਬਕ ਸਿਖਾਉਣ ਵਾਲੇ ਆਉਣਗੇ। ਜੇ ਸੂਬੇ ਸਰਹੰਦ ਨੂੰ ਸਬਕ ਸਿਖਾਉਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਆਇਆ ਸੀ ਤੇ ਅੱਜ ਦੇ ਸੂਬੇ ਨੇ ਕਿਹਾ ਸੀ ਕਿ ਮੈਂ ਵੀ ਉਹ ਸੂਬਾ ਬਣ ਕੇ ਆਇਆ, ਤੇ ਫਿਰ ਕਿਤੇ ਨਾ ਕਿਤੇ ਸੰਨੀ ਦੇ ਰੂਪ ਦੇ ਵਿੱਚ ਉਹ ਨੌਜਵਾਨ ਜੇਲ੍ਹ ਦੇ ਵਿੱਚ ਆ, ਬੇਸ਼ੱਕ ਸਲਾਖਾਂ ਦੇ ਪਿੱਛੇ ਆ, ਤੇ ਉਹਦੇ ਭਰਾਤਾ ਚੋਣ ਲੜ ਰਹੇ ਆ। ਇਹ ਸਾਰੇ ਜਿਹੜੇ ਇਸ ਟਾਈਮ ਦੇ ਉੱਤੇ ਵੀਰ ਆ ਨਾਲ ਖਲੋਤੇ ਆ। ਦੇਖਦੇ ਆ, ਆਗਾਜ਼ ਹੋ ਚੁੱਕਾ ਵਾ ਇਲੈਕਸ਼ਨ ਦਾ। ਹਰ ਪਾਰਟੀ ਕਹਿ ਰਹੀ ਹੈ ਕਿ ਟਿਕਟ ਜਿਹੜੀ ਸਾਨੂੰ ਦਿੱਤੀ ਗਈ ਆ, ਅਸੀਂ ਦਾਅਵੇਦਾਰ ਆ। ਬੀਜੇਪੀ ਵੀ ਵੱਡੇ ਪੱਧਰ ਦਾਅਵੇ ਕਰ ਰਹੀ ਆ, ਕਾਂਗਰਸ ਦਾਅਵੇ ਕਰ ਰਹੀ ਆ, ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਆ, ਅਕਾਲੀ ਦਲ ਬਾਦਲ ਜਿਹੜਾ ਕਹਿ ਰਿਹਾ ਕਿ ਅਸੀਂ ਪੰਥਕ ਉਮੀਦਵਾਰ ਦਿੱਤਾ ਤੇ ਪਹਿਲਾ ਉਮੀਦਵਾਰ ਦੇ ਦਿੱਤਾ ਸੀ। ਉਹਨਾਂ ਦਾ ਪਰਿਵਾਰ ਵੀ ਕਹਿ ਰਿਹਾ ਕਿ ਅਸੀਂ ਪਰਿਵਾਰ ਦੀ ਇੱਜ਼ਤ ਕਰਦੇ ਆ। ਉਹ Amritpal ਦੇ ਪਰਿਵਾਰ ਨੂੰ ਕਹਿ ਰਿਹਾ ਤਾਂ Amritpal ਦਾ ਪਰਿਵਾਰ ਵੀ ਕਹਿ ਰਿਹਾ ਕਿ ਅਸੀਂ ਅਸੀਂ ਉਸ ਪਰਿਵਾਰ ਦੀ ਇੱਜ਼ਤ ਕਰਦੇ ਹਾਂ, ਪਰ ਜਦੋਂ ਵੋਟਾਂ ਦੀ ਗੱਲ ਹੋਏਗੀ ਤੇ ਉਹ ਕਹਿੰਦੇ ਕਿ ਜਿਹੜਾ ਧੜਾ ਵਾ ਕਿਤੇ ਨਾ ਕਿਤੇ ਉਸ ਧੜੇ ਤੇ ਕਿੰਤੂ ਹੋਣ ਦੇ ਕਾਰਨ ਅਕਾਲੀ ਦਲ ਬਾਦਲ ਤੇ ਉਹ ਕਹਿੰਦੇ ਕਿ ਉਹਨਾਂ ਨੇ ਚੋਣਾਂ ਜਿਹੜੀਆਂ ਵੇਖੀਆਂ ਵਾ ਉਹ ਸਹੀ ਨਹੀਂ ਚੁਣਿਆ ਗਿਆ, ਧੜਾ ਨਹੀਂ ਸਹੀ ਚੁਣਿਆ ਗਿਆ। ਇਹ ਬਾਪੂ ਤਰਸੇਮ ਸਿੰਘ ਜੀ ਨੇ ਕਿਹਾ ਸੀ। ਤੇ ਜੇ ਅੱਜ ਦੀ ਆਪਾਂ ਗੱਲ ਕਰੀਏ ਇਸ ਘਟਨਾਕ੍ਰਮ ਦੀ, ਤੇ ਇਸ ਘਟਨਾਕ੍ਰਮ ਜਿਹੜਾ ਕਿ ਸੂਬੇ ਵਾਲਾ ਚੱਕਰ ਹੋਇਆ, ਉਹ ਤੋਂ ਬਾਅਦ ਦੇ ਵਿੱਚ ਜੇ ਆਪਾਂ ਸੰਦੀਪ ਸਿੰਘ ਸੰਨੀ ਦੀ ਗੱਲ ਕਰਦੇ ਹਾਂ, ਸੁਰਖੀਆਂ ਦੇ ਚ ਆਉਂਦਾ, ਤਾਂ ਸੁਰਖੀਆਂ ਤੋਂ ਬਾਅਦ ਦੇ ਵਿੱਚ ਸੀਟ ਦਾ ਅਨਾਉਂਸ ਜਿਹੜੀ ਆ ਉਹ ਸੰਦੀਪ ਸਿੰਘ ਨੂੰ ਹੋ ਜਾਂਦੀ ਆ ਤੇ ਸੰਦੀਪ ਸਿੰਘ ਦੇ ਭਰਾਤਾ Mandeep Singh ਇਸ ਟਾਈਮ ਮੈਦਾਨ ਦੇ ਵਿੱਚ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਤਜਿੰਦਰ ਸਿੰਘ ਢਿੱਲੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਪਾਰਟੀ ਨੇ ਸੇਵਾਦਾਰ ਲਾਇਆ ਹੋਇਆ ਹੈ ਤੇ ਅੱਜ ਸਪੈਸ਼ਲ ਜਿਹੜਾ ਹੈ ਅਸੀਂ ਪਿਛਲੇ ਦਸ ਬਾਰਾਂ ਦਿਨ ਤੋਂ ਜਿਹੜਾ ਪ੍ਰਚਾਰ ਕਰ ਰਹੇ ਹਾਂ ਭਾਈ ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ। ਬਹੁਤ ਵਧੀਆ ਲੋਕਾਂ ਦਾ ਜਿਹੜਾ ਉਤਸ਼ਾਹ ਹੈ। ਅਸਲ 'ਚ ਇਹ ਪੰਥ ਦੀ ਤੇ ਪੰਜਾਬ ਦੀ ਲੜਾਈ ਹੈ। ਇਹ ਲੜਾਈ ਜਿਹੜੀ ਹੈ ਸਿਆਸਤ ਦੀ ਨਹੀਂ ਗੀ। ਇੱਥੇ ਜਿਹੜੇ ਲੋਕਾਂ ਨੇ ਮਨਾਂ ਦੇ ਵਿੱਚ ਜਿਹੜਾ ਇਹ ਵਿਚਾਰ ਕੀਤਾ ਹੋਇਆ ਹੈ ਕਿ ਅਸੀਂ ਪੰਥ ਨੂੰ ਜਿਤਾਉਣਾ ਹੈ ਤੇ ਪੰਜਾਬ ਨੂੰ ਜਿਤਾਉਣਾ ਹੈ ਤੇ ਦਿੱਲੀ ਵਾਲੀਆਂ ਜਿਹੜੀਆਂ ਤਾਨਾਸ਼ਾਹ ਸਰਕਾਰਾਂ ਹੈ ਉਹਨਾਂ ਨੂੰ ਹਰਾਉਣ ਦਾ ਕੰਮ ਜਿਹੜਾ ਹੈ ਉਹ ਕਰ ਰਿਹਾ। ਕਿਉਂਕਿ ਜਿਹੜਾ ਭਾਈ ਸੰਦੀਪ ਸਿੰਘ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਸੀਗਾ। ਇੱਥੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਬਜ਼ੁਰਗਾਂ ਨਾਲ ਗੱਲ ਕਰੀਦੀ ਆ ਤਾਂ ਬਜ਼ੁਰਗ ਇੱਕ ਹੀ ਗੱਲ ਕਹਿੰਦੇ ਆ, ਉਹ ਕਹਿੰਦੇ ਆ ਵੀ ਇੱਥੇ ਪਿੰਡਾਂ ਦੇ ਵਿੱਚ ਜੇ ਕੋਈ ਕਿਸੇ ਦੀ ਧੀ ਭੈਣ ਨੂੰ ਮਾੜਾ ਚੰਗਾ ਬੋਲਦਾ ਹੈ ਤਾਂ ਅਸੀਂ ਪਿੰਡਾਂ ਵਾਲੇ ਲੋਕ ਉਹਦਾ ਵੱਧ ਤੋਂ ਵੱਧ ਵਿਰੋਧ ਕਰਦੇ ਹਾਂ। ਤਾਂ ਸੂਰੀ ਵਰਗਾ ਜਿਹੜਾ ਗੰਦੀ ਨਾਲੀ ਦਾ ਕੀੜਾ, ਜਿਹੜਾ ਹਰ ਰੋਜ਼ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਉਛਾਲਦਾ ਸੀ, ਜਿਹੜਾ ਹਰ ਰੋਜ਼ ਸਾਡੀਆਂ ਧੀਆਂ ਭੈਣਾਂ ਦੀਆਂ ਬੇਵਦੀਆਂ ਕਰਦਾ ਸੀ, ਅਜਿਹੇ ਬੰਦੇ ਨੂੰ ਉਸ ਨੌਜਵਾਨ ਨੇ ਸੋਧਾ ਲਾ ਕੇ ਜਿਹੜਾ ਹੈ ਉਹਨੇ ਇੱਕ ਜਾਗਦੀਆਂ ਜ਼ਮੀਰਾਂ ਵਾਲੇ ਸਿੱਖਾਂ ਦਾ ਜਿਹੜਾ ਇੱਕ ਸੁਨੇਹਾ ਦਿੱਤਾ ਵੀ ਇਸ ਧਰਤੀ ਦੇ ਉੱਤੇ ਜਾਗਦੀਆਂ ਜ਼ਮੀਰਾਂ ਵਾਲੇ ਸਿੱਖ ਹੈਗੇ, ਜੇ ਸਾਡੀਆਂ ਕੋਈ ਧੀਆਂ ਦੀ ਬੇਪਤੀ ਕਰੂਗਾ ਉਹਨਾਂ ਨੂੰ ਜਿਹੜਾ ਹੈ ਸੋਧਾ ਲਾਉਣ ਵਾਲੇ ਸੂਰਮੇ ਇਸ ਕੌਮ ਦੇ ਵਿੱਚ ਹਜੇ ਜਿਉਂਦੇ ਆ। ਤੇ ਉਹਨੇ ਸੂਰੀ ਨੂੰ ਸੋਧਾ ਲਾ ਕੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜਿਹੜਾ ਬੰਦਾ ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਰੂਗਾ, ਅਸੀਂ ਉਹਨਾਂ ਨੂੰ ਸਬਕ ਸਿਖਾਉਂਦੇ ਰਹੇ ਹਾਂ ਤੇ ਰਵਾਂਗੇ।
ਤੇ tarn taran ਦੇ ਇਲੈਕਸ਼ਨ ਕਿਵੇਂ ਵੇਖ ਰਹੇ ਹੋ ਹੁਣ ਤੁਸੀਂ?
tarn taran ਦੀ ਇਲੈਕਸ਼ਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇਹ ਇਲੈਕਸ਼ਨ ਮਾਝੇ ਦੇ ਮਝੈਲਾਂ ਦੀ ਅਣਖ ਦਾ ਸਵਾਲ ਬਣਿਆ ਹੋਇਆ ਹੈ। ਕਾਰਨ ਕੀ ਹੈ? ਮਾਝੇ ਨੇ ਹਮੇਸ਼ਾ ਵੱਡੇ ਵੱਡੇ ਜਿਹੜੇ ਚੜ੍ਹ ਕੇ ਆਏ ਸੀਗੇ ਸਾਡੇ ਪੰਜਾਬ ਦੇ ਉੱਤੇ, ਉਹਨਾਂ ਦੇ ਜਿਹੜਾ ਹੈ ਨੱਕ ਮੋੜਨ ਦਾ ਕੰਮ ਕੀਤਾ ਹੈ। ਤੇ ਇਸ ਟਾਈਮ ਜਿਹੜਾ ਮਾਝੇ ਦੀ ਅਣਖ ਦਾ ਸਵਾਲ ਹੈ, ਉਹਨਾਂ ਦੀ ਗੈਰਤ ਦਾ ਸਵਾਲ ਹੈ। ਤੇ ਇਸ ਕਰਕੇ ਜਿਹੜਾ ਹੈ ਮਾਝੇ ਦੇ ਲੋਕਾਂ ਨੇ ਮੁੱਠੀਆਂ 'ਚ ਤੁੱਕੀ ਬੈਠੇ, ਉਹ ਕਹਿੰਦੇ ਵੀ ਛੇਤੀ ਗਿਆਰਾਂ ਤਰੀਕ ਆਵੇ ਤੇ ਦਿੱਲੀ ਵਾਲਿਆਂ ਨੂੰ ਤੇ ਇਹਨਾਂ ਯੂਪੀ ਵਾਲੇ ਦੇ ਜਿਹੜੇ ਭਈਏ ਸਾਡੇ ਤੇ ਰਾਜ ਕਰਦੇ, ਇਹਨਾਂ ਨੂੰ ਅਸੀਂ ਦੱਸੀਏ ਕਿ ਪੰਥ ਤੇ ਪੰਜਾਬ ਦੀ ਤਾਕਤ ਕੀ ਹੁੰਦੀ ਹੈ।
ਧੰਨਵਾਦ ਜੀ। ਐਡਵੋਕੇਟ ਕਰਮਵੀਰ ਸਿੰਘ ਪੰਨੂ ਸਾਡੇ ਨਾਲ ਜੁੜ ਚੁੱਕੇ। ਪੰਨੂ ਸਾਹਿਬ, ਗੁਰਫਤਿਹ ਸਾਂਝ ਕਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖ ਰਹੇ ਹੋ ਤੇ ਨਾਲੇ tarn taran ਦੀ ਹਵਾ ਕੀ ਕਹਿੰਦੀ ਆ? tarn taran 'ਚ ਤੁਸੀਂ ਖਾਸ ਤੌਰ ਤੇ ਰਹਿੰਦੇ ਵੀ ਹੋ, tarn taran ਦੇ ਲੋਕਾਂ 'ਚ ਵਿਚਰਦੇ ਹੋ।
tarn taran ਦੀ ਜਿਹੜੀ ਹਵਾ ਵਾ ਅੱਜ ਦੇ ਦਿਨ, ਸਿਆਸੀ ਹਵਾ, ਇਹ ਪੰਥ ਦੇ ਨਾਲ ਆ। ਅੱਜ ਕੱਲ ਅੱਜ ਲੜਾਈ ਆ ਪੰਥ ਤੇ ਪੰਥ ਦੋਖੀਆਂ ਦੇ ਵਿਚਕਾਰ, ਤੇ tarn taran ਦੇ ਲੋਕ ਮੈਨੂੰ ਯਕੀਨ ਆ ਪੰਥ ਦਾ ਸਾਥ ਦੇ ਕੇ ਪੰਥ ਦੀ ਜਿੱਤ ਕਰਨਗੇ, ਕਿਉਂਕਿ ਇੱਥੇ ਪਿਛਲੇ ਦਿਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਵਧੀਕੀਆਂ ਹੋਈਆਂ, ਬਹੁਤ ਸਾਰੀਆਂ ਵਧੀਕੀਆਂ ਹੋਈਆਂ, ਬਹੁਤ ਸਾਰੇ ਇੱਥੋਂ ਦਿੱਲੀ ਮਾਡਲ ਨੇ ਜੋ ਚੁਰਾਸੀ ਤੋਂ ਲੈ ਕੇ ਇੱਥੇ ਪੱਚੀ ਹਜ਼ਾਰ ਲੋਕ ਇੱਥੋਂ ਦੇ ਲੋਕਾਂ ਨੂੰ, ਨਿਰਦੋਸ਼ੀ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਜਿਨ੍ਹਾਂ ਸੂਬਾ ਸਰਹੰਦ ਤੇ ਹੋਰ ਪੁਲਿਸ ਅਫਸਰ, ਹਾਂਜੀ, ਗੁਰਬਚਨ ਸਿੰਘ ਵਰਗੇ ਪੁਲਿਸ ਅਫਸਰ ਇੱਥੋਂ ਸ਼ਾਮਲ ਸੀ, ਅਜੀਤ ਸਿੰਘ ਸੰਧੂ ਵਰਗੇ, ਤੇ ਸਰਦਾਰ ਸੰਦੀਪ ਸਿੰਘ ਸਨੀ ਨੇ, ਭਾਈ ਸੰਦੀਪ ਸਿੰਘ ਸਨੀ ਨੇ ਤੇ ਸੂਬੇ ਸਰਹੰਦ ਨੂੰ ਸੋਧਾ ਲਾ ਕੇ ਉਹਨਾਂ ਹਿਰਦੇ ਜੋ ਵਲੂੰਧਰੇ ਹਿਰਦੇ ਸੀ ਉਹਨਾਂ ਨੂੰ ਠੰਡਕ ਪਹੁੰਚਾਈ। ਅੱਜ ਅੱਜ ਦੀ ਲੜਾਈ ਆ ਕਰਤਾਰਪੁਰ ਸਾਹਿਬ ਮਾਡਲ ਤੇ ਦਿੱਲੀ ਮਾਡਲ ਦੀ ਲੜਾਈ ਆ। ਇਹ ਲੜਾਈ ਜਿਹੜੇ ਕਹਿੰਦੇ ਨਾ ਖਾਲਸਾ ਰਾਜ ਦੀ ਗੱਲ ਜਾਂ ਦਿੱਲੀ ਦੇ ਮਾਡਲ ਦੀ ਗੱਲ, ਦਿੱਲੀ ਮਾਡਲ ਤੇ ਖਾਲਸੇ ਦਾ ਮਾਡਲ ਪਿਛਲੇ ਹੜ੍ਹਾਂ ਦੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਨੇ ਦੇਖ ਲਿਆ। ਹੜ੍ਹਾਂ
ਰਾਜਾ ਵੜਿੰਗ ਰਾਜਾ ਵੜਿੰਗ ਕਹਿੰਦੇ ਆ ਕਿ ਸਾਨੂੰ ਹਿੰਦੁਸਤਾਨ ਚਾਹੀਦਾ, ਇੱਕ ਪਾਸੇ ਖਾਲਿਸਤਾਨੀ ਧਿਰ ਆ, ਸਾਫ਼ ਤੌਰ ਤੇ ਤੁਹਾਡੇ ਵਾਲੇ ਪਾਸੇ ਜੇਕਰ ਆਇਆ ਇਸ ਟਾਈਮ ਦੇ ਉੱਤੇ, ਕਹਿੰਦੇ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ।
ਇਹ ਇਹ ਕਿਹੜੇ ਹਿੰਦੁਸਤਾਨ ਦੀ ਗੱਲ ਕਰ ਰਹੇ ਆ? ਉਹ ਹਿੰਦੁਸਤਾਨ ਜਿਹਨੇ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਉਹ ਉਹ ਹਿੰਦੁਸਤਾਨ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਤੇ ਹੋਰ ਸ਼ਹਿਰਾਂ ਦੇ ਵਿੱਚ ਸਿੱਖ ਬੀਬੀਆਂ ਬੇਪਿਤ ਕੀਤੀਆਂ ਤੇ ਲੋਕਾਂ ਨੂੰ ਗਲੇ ਟਾਇਰ ਭਰ ਭਰ ਸਾੜਿਆ। ਇਹ ਕਿਹੜੇ ਸੈਕੂਲਰਿਜ਼ਮ ਤੇ ਕਿਹੜੇ ਹਿੰਦੁਸਤਾਨ ਦੀ ਗੱਲ ਕਰਦੇ? ਇਹ ਰਾਜਾ ਜੀ ਦੱਸਣ, ਰਾਜਾ ਵੜਿੰਗ ਦੱਸੇ ਵੀ ਜਿਹੜੇ ਬੇਅੰਤ ਸਿੰਘ, ਬੇਅੰਤ ਬੁੱਚੜ ਜੋ ਸੀਐਮ ਸੀਗਾ ਪੰਜਾਬ ਦਾ, ਉਹਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ। ਇਹ ਉਹ ਉਹ ਉਹੋ ਜਿਹਾ ਹਿੰਦੁਸਤਾਨ ਬਣਾਉਣਾ ਚਾਹੁੰਦੇ ਆ ਕਿ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਦਿਨਾਂ ਹੜ੍ਹਾਂ ਦੇ ਦੌਰਾਨ ਜੋ ਸਿੱਖ ਸੰਗਤ ਤੇ ਖਾਲਸੇ ਨੇ ਲੋਕਾਂ ਦੀ ਜ਼ਰੂਰਤਮੰਦਾਂ ਦੀ ਸੇਵਾ ਕੀਤੀ, ਕਿ ਉੱਦਾਂ ਦਾ ਮਾਡਲ ਇਹ ਪੰਜਾਬ ਦੇ ਲੋਕਾਂ ਨੇ, ਤਰਨਤਾਰਨ ਹਲਕੇ ਦੇ ਲੋਕਾਂ ਨੇ ਤੈਅ ਕਰਨਾ। ਇਹਨਾਂ ਦਿੱਲੀ ਮਾਡਲ ਦੇ ਨਾਲ ਜਾਣਾ ਕਿ ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇ ਮਾਡਲ ਦੇ ਨਾਲ ਜਾਣਾ। ਲੜਾਈ ਅੱਜ ਨੇਕੀ ਤੇ ਬਦੀ ਦੀ ਲੜਾਈ ਆ। ਜੋ ਸੁਧੀਰ ਸੂਰੀ ਵਰਗੇ ਜਿਹੜੇ ਸਰਕਾਰਾਂ ਇਹਨਾਂ ਦੀ ਪੁਸ਼ਤ ਪਨਾਹੀ ਕਰਦੀਆਂ ਸੀਗੀਆਂ, ਜੇ ਸਰਕਾਰਾਂ ਪਹਿਲੇ ਦਿਨ ਉਹਨੂੰ ਨੱਥ ਪਾਉਂਦੀਆਂ ਤੇ ਸਾਨੂੰ ਸੋਧਾ ਲਾਉਣ ਦੀ ਜ਼ਰੂਰਤ ਨਾ ਹੁੰਦੀ, ਕਿਉਂਕਿ ਕਿਉਂਕਿ ਸਰਕਾਰਾਂ ਹਮੇਸ਼ਾ ਸਿੱਖ ਦੋਖੀਆਂ ਦੀ ਪਿੱਠ ਤੇ ਖੜਦੀਆਂ ਤੇ ਜਿਹੜੇ ਜਿਹੜੇ ਸਿੱਖ ਸੰਘਰਸ਼ ਕਰਦੇ ਆ ਉਹਨਾਂ ਨੂੰ ਗੋਲੀਆਂ ਨਾਲ ਵਿੰਨ੍ਹਦੇ ਆ। ਅੱਜ ਦੇ ਲੋਕਾਂ ਨੇ ਇਹ ਇੱਕ ਇੱਕ ਵੋਟ ਪਾ ਕੇ ਜੋ ਪਿਛਲੇ ਸਮੇਂ 'ਚ ਜੋ ਇੱਥੇ ਜਾਤੀਆਂ ਹੋਈਆਂ, ਅਤਿਆਚਾਰ ਹੋਇਆ, ਸਿੱਖ ਸੰਘਰਸ਼ ਦੇ ਨਾਲ ਘਰਾਂ 'ਚੋਂ ਕੱਢ ਕੱਢ ਕੇ ਮੁੰਡੇ ਮਾਰੇ ਗਏ, ਉਹਨਾਂ ਦੇ ਵਿਰੋਧ ਦੇ ਵਿੱਚ ਪੰਥ ਨੂੰ ਵੋਟ ਪਾਉਣੀ ਹੈ। ਸਮੁੱਚੇ ਪੰਥ ਦਾ ਕੈਂਡੀਡੇਟ ਹੈ, ਇਹਦੇ ਵਿੱਚ ਇਹੀ ਹੋਊਗਾ। ਅੱਜ ਪੰਥ ਕਿੱਥੇ ਖੜਾ? ਪੰਜਾਬ ਦੇ ਲੋਕ ਤੇ ਮਾਝੇ ਦੇ ਲੋਕ ਇਹ ਪੰਥ ਦੇ ਨਾਲ ਹਮੇਸ਼ਾ ਖੜੇ ਆ, ਹੁਣ ਵੀ ਖੜੇ। ਇੱਕ ਪਾਸੇ ਸੋ ਕਾਲਡ ਅਕਾਲੀ ਦਲ ਬਾਦਲ ਦਲ ਜਿਹੜਾ ਕਹਿੰਦਾ ਅਸੀਂ ਦਲ ਬਾਦਲ ਦਲ ਵਾਲੇ ਆ, ਉਹ ਅੱਜ ਕੱਲ ਗੈਂਗਸਟਰਾਂ ਦੀ ਪਾਰਟੀ, ਬਦਮਾਸ਼ਾਂ ਦੀ ਪਾਰਟੀ ਤੇ ਸਮਗਲਰਾਂ ਦੀ ਪਾਰਟੀ ਬਣ ਗਿਆ ਵਾ। ਤੇ ਦੂਜੇ ਪਾਸੇ ਆਪ ਵਾਲੇ ਆਪ ਵਾਲੇ ਹਰਮੀਤ ਸੰਧੂ ਵਰਗੇ ਜਿਹੜੇ ਕਹਿੰਦੇ ਅਸੀਂ ਬੜੀ ਡਿਵੈਲਪਮੈਂਟ ਕਰਾਈ ਆ, ਉਹਨਾਂ ਦੀ ਡਿਵੈਲਪਮੈਂਟ ਉਹਨਾਂ ਨਾਲ ਦੇ ਬੰਦੇ ਡਿਵੈਲਪਮੈਂਟ ਹੋਈ ਜਿਹੜੇ ਕੱਖਾਂ ਤੋਂ ਕਰੋੜਾਂ ਲੱਖਾਂ ਤੇ ਪਹੁੰਚ ਗਿਆ। ਡਿਵੈਲਪਮੈਂਟ ਇਹ ਆ, ਨਸ਼ੇ ਵੇਚਣੇ ਡਿਵੈਲਪਮੈਂਟ ਆ, ਇਹੋ ਜਿਹੀ ਡਿਵੈਲਪਮੈਂਟ ਸਾਨੂੰ ਨਹੀਂ ਚਾਹੀਦੀ। ਜੇ ਨਸ਼ੇ ਵੇਚਣੇ ਡਿਵੈਲਪਮੈਂਟ ਆ, ਗੈਂਗਸਟਰਵਾਦ ਡਿਵੈਲਪਮੈਂਟ, ਇਹੋ ਜਿਹੀ ਡਿਵੈਲਪਮੈਂਟ ਨਹੀਂ ਚਾਹੀਦੀ। ਅੱਜ ਦਾ ਤਰਨਤਾਰਨ ਹਲਕੇ ਦੇ ਇੱਕ ਇੱਕ ਬੰਦਾ, ਕਿਸੇ ਨੂੰ ਫਿਰੌਤੀਆਂ ਆ ਰਹੀਆਂ ਤੇ ਜਦੋਂ ਕਿਸੇ ਨੂੰ ਫਿਰੌਤੀ ਆਉਂਦੀ ਉਹ ਜਾਂਦਾ ਪ੍ਰਸ਼ਾਸਨ ਕੋ। ਜੇ ਇਹੋ ਜਿਹੇ ਬੰਦੇ ਗੈਂਗਸਟਰ ਬੰਦੇ ਜੇ ਪ੍ਰਸ਼ਾਸਨ ਦੇ ਸਰਕਾਰਾਂ ਦੇ ਵਿੱਚ ਆ ਜਾਣਗੇ ਤਾਂ ਲੋਕਾਂ ਦਾ ਕੀ ਹੋਊਗਾ? ਲੋਕਾਂ ਕੋ ਜਬਰੀ ਵਸੂਲੀ, ਇਹ ਲੈਜੀਟੀਮੇਟ ਇਹ ਲੈਜੀਟੀਮੇਟ ਸਰਕਾਰੀ ਤੌਰ ਤੇ ਜਬਰੀ ਵਸੂਲੀ ਹੋਊਗੀ। ਅੱਜ ਦੇ ਲੋਕਾਂ ਨੇ ਫੈਸਲਾ ਕਰਨਾ, ਉਹ ਗੈਂਗਸਟਰਾਂ ਦੇ ਨਾਲ ਆ, ਉਹ ਸਮਗਲਰਾਂ ਦੇ ਨਾਲ ਆ, ਉਹ ਗੁੰਡਿਆਂ ਦੇ ਨਾਲ ਆ, ਉਹ ਪੰਥ ਦੋਖੀਆਂ ਦੇ ਨਾਲ ਆ ਕਿ ਪੰਥ ਦੇ ਨਾਲ ਆ।
ਧੰਨਵਾਦ ਪੰਨੂ ਸਾਹਿਬ। ਇਕਬਾਲ ਸਿੰਘ ਝੁੰਦਾ ਹੀ ਸਾਡੇ ਨਾਲ ਜੁੜ ਚੁੱਕੇ ਆ। ਝੁੰਦਾ ਸਾਹਿਬ, ਕਿਵੇਂ ਵੇਖ ਰਹੇ ਹੋ tarn taran ਦੀ ਇਲੈਕਸ਼ਨ?
ਹੁਣ
ਮਾੜਾ ਇੱਕ ਮਿੰਟ ਵਾਸਤੇ ਦੇ ਦਿਓ।
ਉਲਝ ਜੂਗੇ। ਦੇਖੋ, ਅੱਜ ਸਮੁੱਚਾ ਪੰਥ ਭਾਈ Mandeep Singh ਉਹਨਾਂ ਦੀ ਪਰਿਵਾਰ ਦੀ ਕੁਰਬਾਨੀ ਨੂੰ ਮੁੱਖ ਰੱਖ ਕੇ ਸਮੁੱਚੇ ਰੂਪ ਵਿੱਚ ਸਾਰਾ ਪੰਥ ਇਕੱਠਾ ਹੋ ਕੇ ਉਹਨਾਂ ਦੇ ਸਹਿਯੋਗ ਲਈ ਤੁਰਿਆ। ਸੋ ਪੰਥ ਨੇ ਹਮੇਸ਼ਾ ਉਹਨਾਂ ਪਰਿਵਾਰਾਂ ਦੀ ਕੁਰਬਾਨੀ ਵਾਲੇ ਸਿੰਘਾਂ ਦੀ ਹਮੇਸ਼ਾ ਸਤਿਕਾਰ ਕੀਤਾ ਔਰ ਇਹ ਤਰਨਤਾਰਨ ਦੀ ਜਿਮਨੀ ਚੋਣ ਵੀ ਇੱਕ ਟ੍ਰੈਂਡ ਸੈੱਟ ਕਰੂਗੀ, ਜਿੱਥੇ ਪੰਥਕ ਏਕਤਾ ਲਈ ਰਾਹ ਪੱਧਰਾ ਕਰੂਗੀ। ਸਮੁੱਚਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ ਭਾਈ ਮਨਜੀਤ ਸਿੰਘ ਨੂੰ ਜਿਤਾਊਗਾ ਔਰ ਉਹਨਾਂ ਦੀ ਕੁਰਬਾਨੀ ਔਰ ਉਹਨਾਂ ਦਾ ਜਿਹੜਾ ਜੀਵਨ ਹੈ ਉਹਦਾ ਸਤਿਕਾਰ ਕਰਨਗੇ। ਦੂਸਰੇ ਪਾਸੇ ਰਵਾਇਤੀ ਪੋਲੀਟੀਸ਼ੀਅਨ ਲੜ ਰਹੇ ਨੇ, ਉਹਨਾਂ ਨਾਲ ਇਹਦਾ ਕੋਈ ਮੁਕਾਬਲਾ ਨਹੀਂ ਹੈ। ਉਸ ਇਸ ਕਰਕੇ ਨਿਰੋਲ ਰੂਪ ਵਿੱਚ ਸਮੁੱਚੇ ਪੰਥ ਨੂੰ ਅਪੀਲ ਕਰਦੇ ਹਾਂ ਕਿ ਉਹ ਇਸ ਪਰਿਵਾਰ ਦੀ ਜੋ ਸੇਵਾ ਹੈ ਉਸ ਨੂੰ ਮੁੱਖ ਰੱਖ ਕੇ ਤਨ ਮਨ ਧਨ ਨਾਲ ਇਹਨਾਂ ਦੀ ਇਹ ਸੀਟ ਜਿਤਾ ਕੇ ਇਹਨਾਂ ਦੇ ਪੰਥ ਦੀ ਝੋਲੀ ਪਾਈ ਹੈ।
ਧੰਨਵਾਦ ਜੀ। ਇਕਬਾਲ ਸਿੰਘ ਝੁੰਦਾ ਜੀ ਦਾ ਵੱਡਾ ਸੁਨੇਹਾ ਵਾ, ਉਹ ਕਹਿੰਦੇ ਕਿ ਪੰਥਕ ਏਕਤਾ ਜਿਹੜੀ ਸੰਭਾਵੀ ਸੀ ਉਹ ਹੁਣ ਹੋ ਚੁੱਕੀ ਆ। ਇਹ ਪੰਥਕ ਏਕਤਾ ਵਾ, ਕਿਉਂਕਿ ਪੰਥਕ ਏਕਤਾ ਦੇ ਹਿਸਾਬ ਦੇ ਨਾਲ ਹੀ ਇਸ ਟਾਈਮ ਚੱਲਿਆ ਜਾਊਗਾ। ਤੁਸੀਂ ਤਸਵੀਰ ਵੇਖ ਸਕਦੇ ਹੋ, ਇੱਕ ਸਾਂਝੀ ਤਸਵੀਰ ਆ ਇਸ ਟਾਈਮ ਦੇ ਉੱਤੇ। ਇਕਬਾਲ ਸਿੰਘ ਝੁੰਦਾ ਵੀ ਇੱਥੇ ਪਹੁੰਚੇ ਹੋਏ ਆ, ਵਾਰਸ ਪੰਜਾਬ ਦੇ ਅਕਾਲੀ ਦਲ ਵਾਲੇ ਵੀ ਇੱਥੇ ਪਹੁੰਚੇ ਹੈਗੇ ਆ। ਅਕਾਲੀ ਦਲ ਅੰਮ੍ਰਿਤਸਰ ਪਹੁੰਚਿਆ ਹੋਇਆ ਵਾ। ਇੱਥੇ ਜੇ ਆਪਾਂ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਬੁਲਾਰਿਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚ ਨੌਜਵਾਨੀ ਦਾ ਇੱਕ ਵੱਡਾ ਯੋਗਦਾਨ ਆ ਇਸ ਟਾਈਮ ਦੇ ਉੱਤੇ। ਤੇ ਹੁਣ Mandeep Singh ਜਿਹੜੇ ਕਿ ਪੰਥਕ ਉਮੀਦਵਾਰ ਆ, ਤੇ ਉਹਨਾਂ ਨੇ ਸਾਂਝੇ ਤੌਰ ਤੇ ਇੱਕ ਸਾਂਝੇ ਉਮੀਦਵਾਰ ਆ ਤੇ ਸਾਂਝੇ ਤੌਰ ਤੇ ਹੁਣ ਬਾਬਾ ਬੁੱਢਾ ਸਾਹਿਬ ਜੀ ਦੇ ਧਾਰਮਿਕ ਸਥਾਨ ਦੇ ਉੱਤੋਂ ਚਾਲੇ ਪਾਉਣ ਲੱਗੇ ਆ ਤੇ ਤਰਨਤਾਰਨ ਜਾ ਕੇ ਕਾਗਜ਼ ਦਾਖਲ ਹੋਣੇ ਆ। ਬਾਬਾ ਬੁੱਢਾ ਸਾਹਿਬ ਤੋਂ ਚਾਲੇ ਪਾ ਚੁੱਕਾ ਇਸ ਟਾਈਮ ਤੇ ਉੱਤੇ ਕਾਫਲਾ, ਨਾਮਜ਼ਦਗੀਆਂ ਦਾਖਲ ਹੋਣੀਆਂ ਵਾ ਥੋੜੀ ਦੇਰ ਤੱਕ Mandeep Singh ਵੱਲੋਂ, ਕਿਉਂਕਿ ਸਾਂਝੇ ਉਮੀਦਵਾਰ ਤੌਰ ਤੇ ਇੱਥੇ ਆਏ ਆ। ਸਾਡੇ ਨਾਲ ਇਸ ਟਾਈਮ ਦੇ ਉੱਤੇ ਸਾਡੇ ਵੀਰ ਪੱਤਰਕਾਰ ਹਰਪਾਲ ਸਿੰਘ ਮਖੂ, ਹਰਪ੍ਰੀਤ ਸਿੰਘ ਮਖੂ ਦੇ ਪਿਤਾ ਜੀ, ਉਹ ਆਪਣੀ ਸਪੈਸ਼ਲ ਤੌਰ ਤੇ ਹਾਜ਼ਰੀ ਲਾਉਣ ਵਾਸਤੇ ਇੱਥੇ ਪਹੁੰਚੇ ਆ ਤੇ ਉਸ ਕਾਫਲੇ ਦਾ ਹਿੱਸਾ ਵੀ ਬਣੇ ਆ। ਤੇ ਆਪਾਂ ਗੱਲਬਾਤ ਕਰਦੇ ਆ। ਬਾਪੂ ਜੀ, ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਵੇਂ ਹੋ? ਚੜ੍ਹਦੀ ਕਲਾ?
ਹਾਂ, ਗੁਰੂ ਦੀ ਕਿਰਪਾ ਰਹਿਮਤਾਂ ਜੀ, ਚੜ੍ਹਦੀ ਕਲਾ।
ਕਿਵੇਂ ਵੇਖ ਰਹੇ ਹੋ ਤਰਨਤਾਰਨ ਦੀ ਇਸ ਚੋਣ ਨੂੰ?
ਚੋਣ ਨੂੰ ਜੀ ਮੈਂ ਲਗਭਗ ਇੱਕ ਦੋ ਵਾਰੀ ਆਇਆ, ਕਿਉਂਕਿ ਲੜਕੇ ਆਉਂਦੇ ਨੇ, ਹਰਪਾਲ ਸਿੰਘ ਮਖੂ ਕਰਦਾ ਰਹਿੰਦਾ ਆਪਣਾ ਅਕਾਲ ਚੈਨਲ 'ਚ ਕੰਮ ਕਰਦਾ, ਤੇ ਉਹਦੇ ਉਹਨੇ ਆਉਣਾ ਸੀ, ਉਹਦੇ ਜਾਣ ਕਰਕੇ ਉਹ ਕੋਈ ਜ਼ਰੂਰੀ ਕੰਮ ਪੈ ਗਿਆ, ਕੈਨੇਡਾ ਜਾਣਾ ਪੈ ਗਿਆ।
ਉਹਦੀ ਹਾਜ਼ਰੀ ਲਵਾਉਣ ਆਏ ਹੋ ਤੁਸੀਂ?
ਹਾਂ, ਮੈਂ ਹਾਜ਼ਰੀ ਲਵਾਉਣਾ
ਹਾਜ਼ਰੀ ਤੇ ਅਸੀਂ ਅਕਾਲ ਚੈਨਲ ਵੱਲੋਂ ਲਾਤੀ ਆ ਵੈਸੇ ਵੀ, ਪਰ ਤੁਹਾਡੀ ਵੀ ਹਾਜ਼ਰੀ ਲੱਗੀ ਆ।
ਮੇਰੀ ਹਾਜ਼ਰੀ ਪ੍ਰਵਾਨ ਕਰ ਲਓ। ਤੇ ਦੂਸਰੀ ਗੱਲ ਹੈ ਵੀ ਜੋ ਵੇਖਿਆ, ਜੋ ਇੱਥੋਂ ਦਾ ਮਾਹੌਲ ਵੇਖਿਆ ਮੈਂ, ਤੇ ਗੁਰੂ ਸਾਹਿਬ ਦੀ ਕਿਰਪਾ ਬਾਬੇ ਬੁੱਢੇ ਸਾਹਿਬ ਦਾ ਮੇਲਾ ਹੀ ਬਣ ਗਿਆ।
ਵਾਹ ਜੀ ਵਾਹ। ਅੱਛਾ, ਕਿੰਨੀ ਕੁ ਰੌਣਕ ਆ ਪਿੱਛੇ?
ਬਾਬਾ ਬੁੱਢੇ ਸਾਹਿਬ ਦਾ, ਬਾਬਾ ਬੁੱਢੇ ਸਾਹਿਬ ਮੇਲਾ ਹੀ ਵੇਖਿਆ ਵੀ ਮੇਲੇ ਵਿੱਚ ਆਏ ਆ, ਨਾ ਕਿ ਅਸੀਂ ਮੰਨ ਲਓ ਆਪਣੇ ਕੇ ਕੈਂਡੀਡੇਟ ਨਾਲ ਆਏ ਆ। ਇਹ ਗੁਰੂ ਸਾਹਿਬ ਦੇ ਵਿੱਚ ਇਸ ਤਰ੍ਹਾਂ ਹੈ ਕਿ ਲੋਕ ਇੰਨੇ ਸਰਕਾਰਾਂ ਤੋਂ ਇੰਨੇ ਦੁਖੀ ਹੋ ਚੁੱਕੇ ਨੇ ਕਿ ਵੈਕਿਊਮ ਹੈ ਇੱਕ ਸਾਡੇ ਪੰਥ ਦਾ, ਸਾਡੇ ਦਰਦ ਹੈਗਾ, ਲੇਕਿਨ ਇੱਕ ਵੈਕਿਊਮ ਹੀ ਹੈਗਾ ਜਿਹਨੂੰ ਨਾ ਨੌਜਵਾਨੀ ਭਾਲਦੀ ਹੈ। ਉਹ ਵੈਕਿਊਮ ਨੂੰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਉਹ ਸਾਨੂੰ ਉਹ ਵੈਕਿਊਮ ਦਿੱਤਾ। ਉਹ ਵੈਕਿਊਮ ਦੇ ਵਿੱਚ ਹੀ ਜੋ ਕੁਝ ਆਉਣ ਡਿਆ ਸਾਰਾ, ਉਹ ਜਿਹੜੀ ਖਾਲੀ ਬਣਿਆ ਨਾ, ਉਹਦੇ ਵਿੱਚ ਹੀ ਆਪਣਾ ਭਰਨਾ, ਤੇ ਆਉਣ ਵਾਲਾ ਸਮਾਂ ਵੀ ਮਹਾਰਾਜ ਕਰੇਗਾ ਬਹੁਤ ਚੜ੍ਹਦੀ ਕਲਾ 'ਚ ਰਹੇਗਾ।
ਤੁਹਾਡਾ ਤਜਰਬਾ ਕੀ ਕਹਿੰਦਾ ਬਾਪੂ ਜੀ, ਤਰਨਤਾਰਨ ਵਾਲੀ ਸੀਟ ਤੇ ਇਸ ਟਾਈਮ ਤੇ ਟੱਕਰ ਬਣੀ ਹੋਈ ਆ। ਸੱਤਾ ਧਿਰ ਵੀ ਕਹਿੰਦੀ ਸਾਡੀ ਆ, ਬੀਜੇਪੀ ਕਹਿੰਦੀ ਸੀਟ ਸਾਡੀ ਆ, ਇਹ ਅਕਾਲੀ ਦਲ ਬਾਦਲ ਕਹਿੰਦਾ ਸੀਟ ਸਾਡੀ ਆ, ਕਾਂਗਰਸ ਕਹਿੰਦੀ ਸੀਟ ਸਾਡੀ ਆ। ਉਹਦੇ ਵਿੱਚ Mandeep Singh Khalsa ਦਾ ਜਿਹੜਾ ਜ਼ਿਕਰ ਹੋਇਆ, ਇਸ ਨੇ ਸਾਰੀਆਂ ਧਿਰਾਂ ਦੀਆਂ ਚੂਲਾਂ ਹਿਲਾਤੀਆਂ ਇਸ ਟਾਈਮ ਦੇ ਉੱਤੇ। ਕੀ ਲੱਗਦਾ ਇੱਕ ਪਾਸੜ ਸੀਟ ਲੈ ਜਾਓਗੇ? ਬਹੁਤ ਧਿਰਾਂ ਵਾ ਸਾਹਮਣੇ ਤੁਹਾਡੇ।
ਇਸ ਤਰ੍ਹਾਂ ਹੈ ਕਿ ਸਭ ਕੁਝ ਨਾ ਬੰਦੇ ਦੇ ਕੀਤੇ ਨਹੀਂ ਹੁੰਦਾ, ਕੋਈ ਕੁਦਰਤ ਵੀ ਖੇਡ ਖੇਡਦੀ ਹੈ।
ਸਭ ਕੁਝ ਬੰਦੇ ਦੇ ਕੀਤਿਆਂ ਨਹੀਂ ਹੁੰਦਾ। ਇਹਨਾਂ ਨੇ ਜੇ ਉਹਨਾਂ ਦੇ ਕਰਮਾਂ ਵਿੱਚ ਸੀ ਕੋਈ ਪੁਰਾਣੀ ਤਪੱਸਿਆ ਕੀਤੀ ਸੀ, ਬਾਦਲ ਉਹਨਾਂ ਨੇ ਬਹੁਤ ਰਾਜ ਕੀਤੇ, ਬਹੁਤ ਚਿਰ ਰਾਜ ਕੀਤੇ, ਲੇਕਿਨ ਜਿਵੇਂ ਆਂਦੇ ਨਾ ਵੀ ਰਾਜ ਤੋਂ ਮਗਰੋਂ ਆਪਣਾ ਨਰਕ ਮਿਲਦਾ ਹੈ, ਉਹ ਹਾਲਾਤ ਉਹਨਾਂ ਦੀ ਹੈ। ਆਖਣ ਨੂੰ ਜੋ ਮਰਜ਼ੀ ਆਖੀ ਜਾਣ, ਆਖਣ ਨੂੰ ਕੀ ਫਰਕ ਪਏਗਾ? ਆਖਿਆ ਤੇ ਹਰ ਇੱਕ ਹੀ ਬੰਦਾ ਮੈਂ ਵੱਡਾ ਆ, ਲੇਕਿਨ ਇਹ ਗੁਰੂ ਮਹਾਰਾਜ ਨੇ ਕਿਰਪਾ ਕਰਨੀ ਹੈ ਤੇ ਸੱਚੇ ਪਾਤਸ਼ਾਹ ਦਾ ਵਰਤਾਰਾ ਹੀ ਵਰਤਣਾ ਹੈ। ਪਹਿਲਾਂ ਵੀ ਵਰਤਿਆ ਸੀ ਤੇ ਹੁਣ ਵੀ ਆਪਣਾ ਵਰਤੇਗਾ ਤੇ ਵਰਤਣ ਡਿਆ ਹੈ।
ਐਮਪੀ ਵੀ ਆ ਗਏ ਆ, ਸਰਦਾਰ ਸਰਬਜੀਤ ਸਿੰਘ ਐਮਪੀ ਸਾਹਿਬਾਨ ਪਹੁੰਚ ਚੁੱਕੇ ਆ ਇਸ ਟਾਈਮ ਦੇ ਉੱਤੇ। ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਰਨ ਦੀ। ਹਾਂ, ਇਸ ਟਾਈਮ ਤਸਵੀਰਾਂ ਵਾ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੋਂ ਚਾਲੇ ਪੈਣ ਲੱਗੇ ਆ ਤੇ ਐਮਪੀ ਸਰਦਾਰ ਸਰਬਜੀਤ ਸਿੰਘ ਸਾਡੇ ਨਾਲ ਆ। ਐਮਪੀ ਸਾਹਿਬਾਨ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ। ਇਲੈਕਸ਼ਨ ਨੂੰ ਇਸਲਾਮ ਲਸ਼ਕਰ ਨੂੰ
ਬਹੁਤ ਵਧੀਆ ਜੀ, ਦੇਖ ਲਓ ਕਿੰਨਾ ਇਕੱਠ ਹੈ ਅੱਜ ਤੇ ਮਹਾਰਾਜ ਚੜ੍ਹਦੀ ਕਲਾ ਕਰਨਗੇ, ਜਿੱਤ ਪੱਕੀ ਹੋਊਗੀ।
ਤਰਨਤਾਰਨ ਦੀ ਇੱਕ ਰਿਕਾਰਡ ਬਣੂਗਾ ਜਿੰਨਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਬਣਾ ਸੀ। ਅਮਰ
ਬਿਲਕੁਲ ਬਿਲਕੁਲ ਜੀ, ਰਿਕਾਰਡ ਬਣੂਗਾ ਜੀ।
ਇਸ ਟਾਈਮ ਚਾਲੇ ਪਾ ਚੁੱਕੇ ਆ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਮਪੀ ਸਰਦਾਰ ਸਰਬਜੀਤ ਸਿੰਘ ਵੀ ਇਸ ਟਾਈਮ ਪਹੁੰਚ ਚੁੱਕੇ ਆ। ਹਾਂ, ਉਹ ਤਸਵੀਰ ਉਹ ਸਾਂਝੀ ਕਰ ਰਹੇ ਆ। ਇਸ ਟਾਈਮ ਤੇ ਬਾਬਾ ਬੁੱਢਾ ਸਾਹਿਬ ਤੋਂ ਚਾਲੇ ਪਾ ਚੁੱਕਾ ਵਾ ਇਹ ਕਾਫਲਾ ਜਿਹੜਾ ਵਾ, ਤੇ ਉਸ ਗੇਟ ਤੋਂ ਇਹ ਤਸਵੀਰ ਦਿਖਾ ਦਿਓ, ਉਸ ਗੇਟ ਤੋਂ ਹੁਣ ਤਰਨਤਾਰਨ ਵਾਲੇ ਪਾਸੇ ਚਾਲੇ ਪੈ ਜਾਣੇ ਆ। ਇਹ ਤਸਵੀਰ ਸਾਂਝੀ ਕਰ ਦਿਓ, ਹਮ ਰਾਖਤ ਪਾਤਸ਼ਾਹੀ ਦਾ ਵਾ, ਦੀਪ ਦੀ ਤਸਵੀਰ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤਸਵੀਰ ਆ, ਖਾਲੜਾ ਸਾਹਿਬ ਦੀ ਤਸਵੀਰ ਆ, ਤੇ ਨਾਲ ਜੇ ਆਪਾਂ ਗੱਲ ਕਰੀਏ Amritpal Singh ਦੀਆਂ ਤਸਵੀਰਾਂ ਲੱਗੀਆਂ ਹੋਈਆਂ। ਇਹ ਤਸਵੀਰ ਬਹੁਤ ਕੁਝ ਬਿਆਨ ਕਰਦੀ ਆ। ਇਸ ਟਾਈਮ ਚਾਲੇ ਪਾਏ ਆ ਇਸ ਕਾਫਲੇ ਨੇ ਤੇ ਇਸ ਕਾਫਲੇ ਨੇ ਅਗਲੇ ਪਾਸੇ ਤਰਨਤਾਰਨ ਪਹੁੰਚ ਕੇ ਤੇ ਤਰਨਤਾਰਨ ਕਾਗਜ਼ ਦਾਖਲ ਹੋਣੇ ਆ, Mandeep Singh ਦੇ ਕਾਗਜ਼ ਦਾਖਲ ਹੋਣੇ ਆ, ਤੇ ਕਾਗਜ਼ ਦਾਖਲ ਹੋਣ ਤੋਂ ਬਾਅਦ ਦੇ ਵਿੱਚ ਜੋ ਪ੍ਰਕਿਰਿਆ ਚੱਲਣੀ ਆ ਇਸ ਟਾਈਮ ਦੇ ਉੱਤੇ, ਜੋ ਇਲੈਕਸ਼ਨ ਦੀ ਪ੍ਰਕਿਰਿਆ ਵਾ ਉਹ ਤੇ ਚੱਲ ਹੀ ਰਹੀ ਆ। ਲਗਭਗ ਜੇ ਗੱਲ ਕਰੀਏ ਤੇ ਜਿੱਤ ਦਾ ਦਾਅਵਾ ਸਾਰੀਆਂ ਪਾਰਟੀਆਂ ਕਰ ਰਹੀਆਂ ਵਾ। ਕਾਂਗਰਸ, ਅਕਾਲੀ ਦਲ ਦੀ ਗੱਲ ਕਰੀਏ, ਜੇ ਆਪਾਂ ਨਾਲ ਨਾਲ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸੱਤਾ ਧਿਰ ਸੱਤਾ ਧਿਰ ਪੂਰਾ ਜ਼ੋਰ ਲਾਉਂਦੀ ਆ ਕਿ ਇਹ ਜਿਹੜੀ ਜਿਮਨੀ ਆ, ਇਹ ਜਿਮਨੀ ਕਿਸੇ ਹੋਰ ਪਾਸੇ ਨਾ ਜਾ ਸਕੇ। ਸੱਤਾ ਧਿਰ ਵੀ ਪੂਰੀ ਜ਼ੋਰ ਅਜ਼ਮਾਈ ਕਰੂਗੀ। ਤੇ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਬੀਜੇਪੀ, ਬੀਜੇਪੀ ਵੀ ਕਹਿੰਦੀ ਆ ਕਿ ਸੀਟ ਮੇਰੇ ਪਲੜੇ ਦੇ ਵਿੱਚ ਆ। ਸਾਰੀਆਂ ਧਿਰਾਂ, ਕਿਉਂਕਿ ਇਲੈਕਸ਼ਨ ਆ, ਇਲੈਕਸ਼ਨ ਦੇ ਵਿੱਚ ਸਾਰੀਆਂ ਧਿਰਾਂ ਆਪਣੇ ਆਪ ਨੂੰ ਜੇਤੂ ਮਹਿਸੂਸ ਕਰਾਉਂਦੀਆਂ ਪਹਿਲੋਂ ਇਲੈਕਸ਼ਨ ਤੋਂ। ਇੱਕ ਨੇ ਜਿੱਤਣਾ ਵਾ, ਵੇਖਦੇ ਆ ਇਹ ਧਿਰਾਂ ਦੇ ਵਿੱਚੋਂ ਬਾਜੀ ਕੌਣ ਮਾਰਦਾ ਵਾ। ਇਸ ਟਾਈਮ ਤਰਨਤਾਰਨ ਪਹੁੰਚ ਕੇ ਨਾਲ ਨਾਲ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਰਹਾਂਗੇ। ਜੁੜੇ ਰਹੋ ਤੁਸੀਂ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।